Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡਾ ਹੈ ਟੈਸਟ ਪੰਜਾਬ ਪੁਲਿਸ ਵਾਸਤੇ ਤੇ PSSSB ਦੇ ਆਉਣ ਵਾਲੇ ਪੇਪਰਾਂ ਲਈ ਤੇ ਤੁਹਾਡਾ ਬੱਚੇ ਜਿਨ੍ਹਾਂ ਦਾ ਪੰਜਾਬ ਪੁਲਿਸ ਦਾ ਪੇਪਰ ਆ। ਤੁਹਾਡੀ ਸਕਰੀਨ ਤੇ ਪਹਿਲਾ ਸਵਾਲ, ਵੀਡੀਓ ਰੋਕਣਾ ਤੇ ਆਨਸਰ ਕਰਨਾ। ਓਕੇ, ਗੁਰਮੀਤ ਅਤੇ ਮਨਪ੍ਰੀਤ ਪੜ੍ਹ ਰਹੇ ਹਨ, ਇਹ ਇੱਕ ਪੂਰਾ ਵਾਕ ਆ। ਯੋਜਕ ਦੀ ਚੋਣ ਕਰੋ, ਇਹਨਾਂ ਦੇ ਵਿੱਚੋਂ ਕਿਹੜਾ ਯੋਜਕ ਦੀ ਵਰਤੋਂ ਕੀਤੀ ਹੈ? ਇਹਨਾਂ ਜਿੰਨੇ ਵੀ ਸ਼ਬਦ ਹੈਗੇ ਨੇ, ਇਹਨਾਂ ਦੇ ਵਿੱਚ ਯੋਜਕ ਕਿਹੜਾ? ਓਕੇ, ਇੱਕ ਵਾਰੀ ਆਪਾਂ ਦੇਖਦੇ ਹਾਂ। ਸਾਡੇ ਕੋਲ ਟੋਟਲ ਸ਼ਬਦ ਸ਼੍ਰੇਣੀਆਂ ਕਿੰਨੀਆਂ ਸੀਗੀਆਂ? ਟੋਟਲ ਸੀਗੀਆਂ ਸਾਡੇ ਕੋਲੇ 8 ਸ਼ਬਦ ਸ਼੍ਰੇਣੀਆਂ। 8 ਸ਼ਬਦ ਸ਼੍ਰੇਣੀਆਂ ਦੇ ਵਿੱਚ ਸਾਡੇ ਕੋਲੇ ਇੱਕ ਸ਼ਬਦ ਸ਼੍ਰੇਣੀ ਹੈਗੀ ਹੈ ਯੋਜਕ। ਯੋਜਕ ਕੀ ਕੰਮ ਕਰਦਾ? ਬੱਚਿਆਂ ਨੂੰ ਸੰਬੰਧਕ ਤੇ ਯੋਜਕ ਦੇ ਵਿੱਚ ਕਨਫਿਊਜ਼ ਹੁੰਦੇ ਨੇ। ਸੰਬੰਧਕ ਕਰਦਾ ਨਾਮ ਸਟਾਰਟਿੰਗ ਦੇ ਵਿੱਚ ਜਿਹੜਾ ਹੁੰਦਾ ਸਾਡੇ ਕੋਲੇ ਨਾਮ ਤੇ ਪੜਨਾਮ ਆਉਂਦਾ ਨਾ ਸਟਾਰਟਿੰਗ ਦੇ ਵਿੱਚ। ਤੁਹਾਡੀ ਵਾਕ ਦੀ ਬਣਤਰ ਕੀ ਹੈ ਆਪਣੀ ਪੰਜਾਬੀ ਚ? ਪਹਿਲਾਂ ਆਉਂਦਾ ਸਾਡੇ ਕੋਲੇ ਕਰਤਾ, ਫਿਰ ਆਉਂਦਾ ਸਾਡੇ ਕੋਲੇ ਕਰਮ ਤੇ ਕਰਮ ਤੋਂ ਬਾਅਦ ਆਉਂਦੀ ਹੈ ਸਾਡੇ ਕੋਲੇ ਕਿਰਿਆ। ਓਕੇ, ਇਹ ਸਾਡੀ ਵਾਕ ਬਣਤਰ ਆ। ਕਰਤਾ ਕੌਣ ਹੋ ਸਕਦਾ? ਕਰਤਾ ਜਾਂ ਤਾਂ ਕੋਈ ਨਾਮ ਹੋ ਸਕਦਾ, ਕਰਤਾ ਜਾਂ ਕੋਈ ਪੜਨਾਮ ਹੋ ਸਕਦਾ। ਓਕੇ, ਨਾਮ ਜਾਂ ਪੜਨਾਮ ਦਾ ਸੰਬੰਧ ਸ਼ਬਦ ਦੇ ਨਾਮ ਜਾਂ ਪੜਨਾਮ ਦਾ ਸੰਬੰਧ ਵਾਕ ਦੇ ਬਾਕੀ ਸ਼ਬਦਾਂ ਨਾਲ ਕਰਨ ਵਾਲੇ ਜਿਹੜੇ ਹੁੰਦੇ ਨੇ ਵਿਚਾਲੇ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਸੰਬੰਧਕ। ਓਕੇ, ਅੱਜ ਕੋਈ ਸੰਬੰਧਕ ਦਾ ਸ਼ਾਇਦ ਨਹੀਂ ਹੈਗਾ ਇਹਦੇ ਵਿੱਚ, ਸੰਬੰਧਕ ਆਪਾਂ ਕੱਲ ਨੂੰ ਡਿਟੇਲ 'ਚ ਕਰਾਂਗੇ। ਅੱਜ ਆਪਾਂ ਯੋਜਕ ਦੀ ਰਿਵੀਜ਼ਨ ਕਰਦੇ ਹਾਂ। ਯੋਜਕ ਕੀ ਕਰਦਾ? ਯੋਜਕ ਕਰਦਾ ਨਾਮ ਨੂੰ ਨਾਮ ਨਾਲ ਜੋੜਨ ਦਾ ਕੰਮ ਕਰਦਾ। ਨਾਮ ਵਾਕੰਸ਼ ਨੂੰ, ਨਾਮ ਵਾਕੰਸ਼ ਆਪਾਂ ਪਿੱਛੇ ਦੇਖਿਆ ਸੀਗਾ, ਉਹਨਾਂ ਨੂੰ ਪੜਨਾਮ ਨਾਲ ਜੋੜਨ ਦਾ ਕੰਮ ਕਰਦਾ। ਮਤਲਬ ਸਿੰਪਲ ਇਹ ਆ, ਯੋਜਕ ਦੋ ਨਾਮਾਂ ਨੂੰ, ਦੋ ਪੜਨਾਮਾਂ ਨੂੰ ਜੋੜਨ ਦਾ ਕੰਮ ਕਰਦਾ। ਤੇ ਇੱਕ ਆਪਾਂ ਦੇਖੀਏ ਸੀ ਵਾਕ। ਵਾਕ ਦੇ ਵਿੱਚ ਆਪਣੇ ਕੋਲੇ ਹੁੰਦੀ ਇੱਕ ਤਾਂ ਸਧਾਰਨ ਵਾਕ ਹੁੰਦਾ, ਇੱਕ ਸੰਯੁਕਤ ਵਾਕ ਹੁੰਦਾ, ਇੱਕ ਮਿਸ਼ਰਤ ਵਾਕ ਹੁੰਦਾ। ਤਾਂ ਜਿਹੜੇ ਆਪਣੀ ਵਾਕ ਬਣਤਰ ਦੇ ਵਿੱਚ ਵੀ ਹੈਲਪ ਕਰਦੇ ਆ ਨਾ, ਵਾਕ ਬਣਤਰ ਕਿ ਸੰਯੁਕਤ ਵਾਕ ਬਣਾਉਣਾ ਜਾਂ ਆਪਾਂ ਮਿਸ਼ਰਤ ਵਾਕ ਬਣਾਉਣਾ, ਉਹਦੇ ਵਿੱਚ ਵੀ ਹੈਲਪ ਕੌਣ ਕਰਦਾ? ਸਾਡਾ ਯੋਜਕ ਹੈਲਪ ਕਰਦਾ। ਯੋਜਕ ਦੋ ਨਾਮਾਂ ਨੂੰ, ਦੋ ਪੜਨਾਮਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ। ਓਕੇ, ਹੁਣ ਵੇਖੋ ਇਹ ਕੀ ਆ? ਦੋ ਨਾਮਾਂ ਦਾ, ਦੋਵੇਂ ਨਾਮਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਿਹਨੇ ਕੀਤਾ? ਅਤੇ। ਓਕੇ, ਤਾਂ ਇਹ ਕੀ ਹੈ ਇੱਥੇ ਆਪਣਾ ਯੋਜਕ ਆ। ਯੋਜਕ ਹੁੰਦੇ ਕਿੰਨੇ ਪ੍ਰਕਾਰ ਦੇ ਆ? ਉਹ ਕਹਿਣਗੇ ਸ਼ਬਦ ਸ਼੍ਰੇਣੀਆਂ। ਹਾਂਜੀ, ਸ਼ਬਦ ਸ਼੍ਰੇਣੀਆਂ। ਕੋਈ ਵੀ ਜਿਹੜਾ ਸ਼ਬਦ ਆ ਰਿਹਾ ਉਹ ਕਿਸੇ ਨਾ ਕਿਸੇ ਸ਼੍ਰੇਣੀ ਚ ਆ। ਜਿਵੇਂ ਇਹ ਗੁਰਮੀਤ ਆ, ਗੁਰਮੀਤ ਕੀ ਆ? ਨਾਮ। ਨਾਮ ਦੇ ਵਿੱਚ ਵੀ ਕੀ ਆ? ਖਾਸ ਨਾਮ ਆ। ਪੜ੍ਹ ਰਿਹਾ, ਇਹ ਕੀ ਆ? ਕਿਰਿਆ। ਕਿਰਿਆ ਵੀ ਕੀ ਸੀ ਸਾਡੇ ਕੋਲ? ਸ਼ਬਦ ਸ਼੍ਰੇਣੀ ਸੀਗੀ। ਓਕੇ, ਹੁਸ਼ਿਆਰ ਗੁਰਮੀਤ, ਤਾਂ ਜਿਵੇਂ ਇਹਦੇ ਨਾਂ ਦੇ ਮੂਹਰੇ ਕੋਈ ਵੀ ਸ਼ਬਦ ਆ ਕੇ ਇਹਦੇ ਗੁਣ ਔਗਣ ਦੱਸੂਗਾ ਤਾਂ ਉਹ ਸੀ ਵਿਸ਼ੇਸ਼ਣ, ਤੇ ਵਿਸ਼ੇਸ਼ਣ ਵੀ ਹੈਗੀ ਸਾਡੀ ਸ਼ਬਦ ਸ਼੍ਰੇਣੀ। ਗੁਰਮੀਤ ਤੇਜ਼ ਬੋਲਦੀ ਆ, ਜੇ ਮਤਲਬ ਕੁੜੀ ਆ ਤਾਂ ਬੋਲਣਾ ਕੀ ਆ? ਕਿਰਿਆ। ਤੇਜ਼ ਬੋਲਦੀ ਆ, ਕਿਰਿਆ ਵਿਸ਼ੇਸ਼ਣ। ਕਿ ਜੋ ਵੀ ਸਾਡੇ ਵਾਕ ਦੇ ਵਿੱਚ ਜੋ ਵੀ ਸ਼ਬਦ ਆ ਰਹੇ ਨੇ ਉਹ ਕਿਸੇ ਨਾ ਕਿਸੇ ਸ਼ਬਦ ਸ਼੍ਰੇਣੀ ਦੇ ਵਿੱਚ ਹੋਣਗੇ ਹੀ ਹੋਣਗੇ। ਤੇ ਉਹ ਸਾਡੇ ਕੋਲ ਸ਼ਬਦ ਸ਼੍ਰੇਣੀਆਂ ਕਿੰਨੀਆਂ ਸੀਗੀਆਂ? ਤੇ ਸਾਡੇ ਕੋਲ ਸੀਗੀਆਂ 8 ਸ਼ਬਦ ਸ਼੍ਰੇਣੀਆਂ। ਓਕੇ, ਹੁਣ ਆਪਾਂ ਦੇਖਦੇ ਹਾਂ ਯੋਜਕ ਇਹ ਕਿੰਨੇ ਪ੍ਰਕਾਰ ਦੇ ਹੁੰਦੇ ਨੇ। ਜੇ ਉਹ ਸਿੰਪਲ ਹੀ ਪੁੱਛ ਲੈਣ ਰੂਪ ਦੇ ਪੱਖ ਤੋਂ, ਰੂਪ ਦੇ ਪੱਖ ਤੋਂ ਜਾਂ ਬਣਤਰ ਦੇ ਪੱਖ ਤੋਂ, ਜਦੋਂ ਆਪਾਂ ਕੋਈ ਵੀ ਚੀਜ਼ ਨੂੰ ਬਣਾਉਣੇ ਆ ਤਾਂ ਬਣਤਰ ਦੇ ਪੱਖ ਤੋਂ ਜਾਂ ਰੂਪ ਦੇ ਪੱਖ ਤੋਂ ਯੋਜਕ ਕਿੰਨੇ ਪ੍ਰਕਾਰ ਦੇ ਨੇ? ਇਹ ਹੁੰਦੇ ਨੇ ਸਾਡੇ ਕੋਲ 3 ਪ੍ਰਕਾਰ ਦੇ। ਓਕੇ, ਜੇ ਅਰਥ ਮੀਨਿੰਗ ਦੇ ਪੱਧਰ ਤੇ ਪੁੱਛ ਲੈਣ ਕਿ ਅਰਥ ਦੇ ਪੱਖ ਤੋਂ ਯੋਜਕ ਕਿੰਨੇ ਪ੍ਰਕਾਰ ਦੇ ਨੇ? ਇਹ ਸਾਡੇ ਕੋਲ ਹੁੰਦੇ ਨੇ ਦੋ ਪ੍ਰਕਾਰ ਦੇ। ਓਕੇ, ਇੱਕ ਵਾਰੀ ਹੁਣ ਵੀਡੀਓ ਰੋਕੋ, ਸੋਚੋ, ਰੂਪ ਦੇ ਪੱਖ ਤੋਂ ਤੇ ਬਣਤਰ ਦੇ ਪੱਖ ਤੋਂ ਕਿਹੜੀਆਂ ਕਿਹੜੀਆਂ ਕਿਸਮਾਂ ਹੋਣਗੀਆਂ? ਅਲੱਗ-ਅਲੱਗ ਨੇ। ਰੂਪ ਦੇ ਪੱਖ ਤੋਂ ਜਾਂ ਬਣਤਰ, ਕਿਸੇ ਵੀ ਚੀਜ਼ ਨੂੰ ਬਣਾਉਣਾ, ਆਪਾਂ ਕੋਈ ਚੀਜ਼ ਨੂੰ ਤਿਆਰ ਕਰ ਰਹੇ ਹਾਂ ਤਾਂ ਬਣਾ ਰਹੇ ਹਾਂ ਤਾਂ ਉਹ ਕਿੱਦਾਂ ਬਣ ਸਕਦੀ ਆ? ਜਾਂ ਤਾਂ ਉਹ ਅਕਹਿਰੀ ਹੋਊਗੀ, ਸਿਰਫ ਇੱਕ ਚੀਜ਼ ਨੇ ਆ ਕੇ ਹੀ ਕਿਸੇ ਚੀਜ਼ ਨੂੰ ਬਣਾਤਾ, ਅਕਹਿਰੇ ਹੋਣਗੇ, ਜਾਂ ਉਹ ਕੀ ਹੋਣਗੇ? ਸੰਯੁਕਤ ਹੋਣਗੇ। ਸੰਯੁਕਤ ਹੋਣਗੇ, ਜਿਵੇਂ ਇਹਦੇ ਵਿੱਚ ਆ ਗਿਆ ਗੁਰਮੀਤ ਅਤੇ ਮਨਪ੍ਰੀਤ ਪੜ੍ਹ ਰਹੇ ਹਨ, ਤਾਂ ਇੱਥੇ ਇੱਕ ਸ਼ਬਦ ਨੇ ਆ ਕੇ ਹੀ ਯੋਜਕ ਦਾ ਕੰਮ ਕਰਤਾ ਨਾ, ਤਾਂ ਇਹ ਕੀ ਆ ਗਏ? ਅਕਹਿਰੇ ਵੀ ਆ ਗਏ। ਓਕੇ, ਜਾਂ ਉਹ ਕੀ ਹੋਣਗੇ? ਸੰਯੁਕਤ। ਸੰਯੁਕਤ ਦੇ ਵਿੱਚ ਹੁੰਦਾ ਜਿਵੇਂ ਮੈਂ ਪੜ੍ਹਦਾ ਹਾਂ ਤਾਂ ਕਿ ਪੇਪਰ ਪਾਸ ਹੋ ਜਾਵੇ। ਓਕੇ, ਕਿ ਮੈਂ ਤਿਆਰੀ ਕਰਦਾ ਹਾਂ, ਮੈਂ ਤਿਆਰੀ ਕਰਦਾ ਜਾਂ ਕਰਦੀ ਹਾਂ ਤਾਂ ਕਿ ਨੌਕਰੀ ਮਿਲ ਜੇ ਜਾਂ ਪੇਪਰ ਪਾਸ ਹੋ ਜੇ, ਲਾਈਕ ਕੁਛ ਵੀ। ਤਾਂ ਇੱਥੇ ਇਹ ਕਿਹਦਾ ਕੰਮ ਕਰ ਰਹੇ ਨੇ? ਆਪਾਂ ਦੇਖਿਆ ਨਾ, ਯੋਜਕ ਦੋ ਵਾਕਾਂ ਨੂੰ ਵੀ ਆਪਸ ਵਿੱਚ ਮਿਲਾ ਕੇ ਸੰਯੁਕਤ ਵਾਕ ਬਣਾਉਂਦੇ ਨੇ। ਯੋਜਕ ਦਾ ਕੰਮ ਵਾਕ ਦੇ ਵਿੱਚ ਆ ਕੇ ਨਾਮ ਜਾਂ ਪੜਨਾਮ ਨੂੰ ਜੋੜਨਾ ਜਾਂ ਦੋ ਵਾਕਾਂ ਦੇ ਵਿੱਚ ਆ ਕੇ ਸੰਯੁਕਤ ਜਾਂ ਮਿਸ਼ਰਤ ਵਾਕ ਬਣਾਉਣਾ। ਇੱਥੇ ਮੈਂ ਤਿਆਰੀ ਕਰਦੀ ਹਾਂ ਪ੍ਰੋਪਰ ਆਪਣੇ ਆਪ ਚ ਵਾਕ ਆ, ਤਾਂ ਕਿ ਨੌਕਰੀ ਮਿਲ ਜਾਵੇ ਜਾਂ ਨੌਕਰੀ ਲੱਗ ਸਕਾਂ। ਓਕੇ, ਤਾਂ ਇੱਥੇ ਦੋਵੇਂ ਸ਼ਬਦ ਆ ਕੇ ਕਿਹਦਾ ਕੰਮ ਕਰਦੇ ਨੇ? ਯੋਜਕ ਦਾ ਕੰਮ ਕਰਦੇ ਨੇ। ਤੇ ਕਿੱਦਾਂ ਦਾ ਯੋਜਕ ਆ? ਇੱਕ ਜਗ੍ਹਾ ਤੇ ਆ ਕੇ ਦਾ ਸੰਯੁਕਤ ਯੋਜਕ ਆ, ਸੰਯੁਕਤ ਯੋਜਕ ਆ। ਓਕੇ, ਸੰਯੁਕਤ ਰੂਪ ਦੇ ਵਿੱਚ ਆਏ ਨੇ। ਓਕੇ, ਹੁਣ ਆਪਾਂ ਦੇਖਦੇ ਹਾਂ ਇੱਕ ਸੀਗਾ ਤੁਹਾਡੇ ਕਹਿ ਰਹੇ, ਇੱਕ ਸੀਗੇ ਸੰਯੁਕਤ, ਇੱਕ ਹੁੰਦੇ ਪੁੱਤ ਤੁਹਾਡੇ ਟੁੱਟਵੇਂ। ਟੁੱਟਵੇਂ ਜਦੋਂ ਦੋ ਸ਼ਬਦ ਆਉਣ ਦਾ ਯੋਜਕ ਦੇ ਰੂਪ ਚ, ਬਟ ਉਹ ਟੁੱਟਵੇਂ ਰੂਪਾਂ 'ਚ ਪਏ ਹੋਣ। ਜੇ ਰਾਮ ਪੜਦਾ, ਜਾਂ ਜਿਵੇਂ ਜੇ ਮੈਂ ਤਿਆਰੀ ਕੀਤੀ ਹੁੰਦੀ, ਤਿਆਰੀ ਕੀਤੀ ਹੁੰਦੀ ਤਾਂ ਪੇਪਰ ਪਾਸ ਹੋ ਜਾਣਾ ਸੀ, ਤਾਂ ਪੇਪਰ ਮਤਲਬ ਪੇਪਰ ਪਾਸ ਹੋ ਜਾਂਦਾ। ਓਕੇ, ਜੇ ਮੈਂ ਤਿਆਰੀ ਕੀਤੀ ਹੁੰਦੀ ਤਾਂ, ਇਹ ਦੋਵੇਂ ਕਿਹਦਾ, ਉਹ ਕਹਿਣਗੇ ਕਿਹੜੀ ਸ਼ਬਦ ਸ਼੍ਰੇਣੀ ਆ ਇਹ? ਜੇ ਤੇ ਤਾਂ, ਇਹ ਕੀ ਹੈ? ਯੋਜਕ ਦੀ ਸ਼੍ਰੇਣੀ ਆ। ਤਾਂ ਯੋਜਕ ਦੇ ਵਿੱਚੋਂ ਵੀ ਕਿਹੜੇ ਪੱਖ ਤੋਂ ਆਪਾਂ ਦੇਖ ਰਹੇ ਹਾਂ? ਬਣਤਰ ਦੇ ਪੱਖ ਤੋਂ, ਤੇ ਬਣਤਰ ਦੇ ਪੱਖ ਤੋਂ ਵੀ ਕਿਹੜੇ? ਟੁੱਟਵੇਂ। ਓਕੇ, ਅਰਥ ਦੇ ਪੱਖ ਤੋਂ ਕਿੰਨੇ ਹੁੰਦੇ ਨੇ? ਇਹ ਲਾਸਟ ਸਵਾਲ ਆਪਾਂ ਉੱਥੇ ਕਰਾਂਗੇ। ਇਹ ਦੋ ਪ੍ਰਕਾਰ ਦੇ ਹੁੰਦੇ, ਸਮਾਨ ਜਾਂ ਅਧੀਨ। ਸਮਾਨ ਜਾਂ ਅਧੀਨ। ਸਮਾਨ ਦਾ ਪੁੱਤ ਹੁਣ ਜੇ ਤੁਸੀਂ ਸੰਯੁਕਤ ਵਾਕ ਬਣਾ ਰਹੇ ਹੋ, ਕੁੜੀਆਂ ਖੇਡ ਰਹੀਆਂ ਅਤੇ ਮੁੰਡਾ ਪੜ੍ਹ ਰਿਹਾ। ਓਕੇ, ਦੋ ਸਮਾਨ ਵਾਕਾਂ ਨੂੰ ਜੋੜਨ ਲਈ ਸਮਾਨ ਯੋਜਕ ਆ ਜਾਂਦੇ ਨੇ। ਅਧੀਨ ਜਿੱਥੇ ਆਪਾਂ ਮਿਸ਼ਰਤ ਵਾਕ ਬਣਾ ਰਹੇ ਹਾਂ, ਮਿਸ਼ਰਤ ਵਾਕ ਦੇ ਵਿੱਚ ਕੀ ਹੁੰਦਾ? ਕਿਉਂਕਿ ਅਸਲ ਦੇ ਵਿੱਚ ਨਾ ਜੇ ਤੁਹਾਨੂੰ ਵਾਕ ਦੀ ਨੌਲੇਜ ਆ ਫੇਰ ਹੀ ਤੁਹਾਨੂੰ ਯੋਜਕ ਸਮਝ ਆਊਗਾ, ਇਹਨੂੰ ਰੱਟਾ ਨਹੀਂ ਲੱਗਦਾ ਹੁੰਦਾ। ਉਹਦੇ ਵਿੱਚ ਹੁੰਦਾ ਕਿ ਮਤਲਬ ਜਿੱਥੇ ਇੱਕ ਚੀਜ਼ ਹੋ ਰਹੀ ਆ, ਮਤਲਬ ਇੱਕ ਦਾ ਹੁੰਦਾ ਮਤਲਬ ਸੁਤੰਤਰ ਵਾਕ, ਓਕੇ, ਮਤਲਬ ਆਪਾਂ ਕਹਿੰਦੇ ਆਪਣੇ ਆਪ ਦੇ ਵਿੱਚ ਇੱਕ ਉਹਦੇ ਉੱਪਰ ਡਿਪੈਂਡ ਹੁੰਦਾ, ਅਧੀਨ ਵਾਕ ਆਪਾਂ ਕਹਿੰਦੇ, ਅਧੀਨ ਉਪਵਾਕ। ਦੋ ਵਾਕਾਂ ਨੂੰ ਜੋੜਨ ਵਿੱਚ ਜਿਹਦੇ ਵਿੱਚ ਇੱਕ ਸੁਤੰਤਰ ਵਾਕ ਹੁੰਦਾ ਤੇ ਇੱਕ ਕੀ ਹੁੰਦਾ? ਅਧੀਨ ਉਪਵਾਕ ਹੁੰਦਾ। ਅੱਗੇ ਆਪਾਂ ਕਰਦੇ ਹਾਂ, ਇਹਦੇ ਵਿੱਚ ਆਨਸਰ ਆਉਣਾ ਸੀ ਤੁਹਾਡਾ ਆੜਾ। ਟਰਾਈ ਕੀਤੀ ਆ, ਤੁਹਾਨੂੰ ਯੋਜਕ ਦੁਬਾਰੇ ਰਿਵੀਜ਼ਨ ਹੋ ਗਈ ਹੋਊਗੀ ਨਾ। ਜਿਹੜੇ ਬੱਚਿਆਂ ਨੇ ਮਤਲਬ ਭੁੱਲ ਗਏ ਹੋਣਗੇ ਨਾ। ਅਗਲਾ ਸਵਾਲ, ਵੀਡੀਓ ਰੋਕਣਾ, ਆਨਸਰ ਕਰਨਾ। ਇੱਕ ਨਾ ਰਿਕੁਐਸਟ ਆ ਕਿ ਪਲੀਜ਼ ਕਮੈਂਟ ਕਰ ਦਿਆ ਕਰੋ ਕਿ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਠੀਕ ਆ। ਲਾਸਟ ਵਾਲੀ ਕਲਾਸ ਦੇ ਵਿੱਚ ਮਤਲਬ ਸੌਖਾ ਸੀ ਪੇਪਰ, ਇੰਨਾ ਔਖਾ ਨਹੀਂ ਸੀਗਾ। ਆਪਾਂ ਬਹੁਤ ਮਿਹਨਤ ਨਾਲ ਕਰਵਾਈਆਂ ਹੋਈਆਂ YouTube ਤੇ। ਇੱਕ ਵਾਰੀ ਤੁਸੀਂ ਫਸਟ ਕਰਕੇ ਸਾਰੀਆਂ ਕਲਾਸਾਂ ਦੇਖ ਲਓ, ਤੁਹਾਡੇ 10 ਚੋਂ 10 ਆ ਜਾਣਗੇ। ਅੱਜ ਵੀ ਇਹਦੇ ਵਿੱਚ ਵੀ ਐਕਸਾਈਜ਼ ਦੇ ਮੈਂ ਸਵਾਲ ਚੱਕੇ ਨੇ। ਐਕਸਾਈਜ਼ ਦੇ ਵਿੱਚ ਵੀ ਆਪਾਂ ਪ੍ਰੋਮਿਸ ਕਰਦੇ ਹਾਂ ਪੰਜਾਬੀ ਤੇ ਪੰਜਾਬ ਜੀਕੇ ਤੋਂ ਬਾਹਰ ਨਹੀਂ ਆਊਗੀ। ਫਸਟ ਕਰਕੇ ਦੇਖ ਲਿਆ ਕਰੋ ਵੀਡੀਓ, ਜੇ 30 ਮਿੰਟਾਂ ਦੀ 15 ਮਿੰਟਾਂ 'ਚ ਖਤਮ ਕਰਿਆ ਕਰੋ। ਤੇ ਮਤਲਬ ਮੇਨ ਬਾਅਦ ਦੇ ਵਿੱਚ ਆ ਕੇ ਹਨਾ ਕਹਿ ਦੇਣਾ ਕਿ ਮੈਡਮ ਜੀ ਇਸ ਕਲਾਸ ਦੇ ਵਿੱਚੋਂ ਹੀ ਸਾਰੀ ਹਨਾ ਆ ਗਈ ਸੀਗੀ, ਤਾਂ ਪੁੱਤ ਉੱਥੇ ਸਾਰੇ ਠੀਕ ਵੀ ਕਰਕੇ ਆਇਆ ਕਰੋ, ਪੇਪਰ ਦੇ ਵਿੱਚ ਸਾਰੇ ਸਵਾਲ ਠੀਕ ਵੀ ਕਰਿਆ ਕਰੋ। ਸਵਾਲ ਤੁਹਾਡੀ, ਪੰਜਾਬੀ ਭਾਸ਼ਾ ਦੇ ਦੁੱਤ ਅੱਖਰ ਕਿਹੜੇ ਹਨ? ਦੁੱਤ ਅੱਖਰ ਟੋਟਲ ਕਿੰਨੇ ਨੇ ਸਾਡੇ ਕੋਲ? ਟੋਟਲ ਹੈਗੇ ਨੇ ਤਿੰਨ, ਤਿੰਨ ਹੀ ਸਵਰ ਨੇ, ਤਿੰਨ ਹੀ ਸਾਡੇ ਕੋਲ ਲਗਾ ਅੱਖਰ ਨੇ ਤੇ ਤਿੰਨ ਹੀ ਸਾਡੇ ਕੋਲ ਦੁੱਤ ਅੱਖਰ ਨੇ। ਤਾਂ ਇਹਨਾਂ ਚੋਂ ਦੁੱਤ ਅੱਖਰ ਕਿਹੜੇ ਨੇ? ਇਹਨਾਂ ਵਿੱਚੋਂ ਹੈਗਾ ਹਾ ਹਾ, ਰਾਰਾ, ਬਾਵਾ। ਦੁੱਤ ਅੱਖਰ ਕਿਹੜੇ ਹੁੰਦੇ ਨੇ? ਕਿਸੇ ਜਿਹੜੇ ਅੱਖਰ ਕਿਸੇ ਦੇ ਪੈਰ ਦੇ ਵਿੱਚ ਪੈਣ, ਠੀਕ ਹੈ। ਜਿਵੇਂ ਹਾ ਹਾ, ਹਾ ਹਾ ਆਪਣੇ ਆਪ ਦੇ ਵਿੱਚ ਪੂਰਾ ਵੀ ਆ ਜਾਂਦਾ, ਵੈਸੇ ਹੀ ਸੁਰਜੰਤਰ ਹੀ ਆ, ਤੇ ਇਹ ਕਿਸੇ ਮਤਲਬ ਸ਼ਬਦ ਦੇ ਪੈਰ ਦੇ ਵਿੱਚ ਆ ਕੇ ਵੀ ਅੱਧਾ, ਜਿਹੜੇ ਅੱਧਾ ਹਾ ਹਾ ਨਹੀਂ ਉੱਥੇ ਆਪਾਂ ਸਾਰਾ ਬੋਲਾਂਗੇ, ਥੋੜਾ ਜਿਹਾ ਬੋਲਾਂਗੇ। ਜਿਵੇਂ ਹੁਣ ਆਪਾਂ ਲਿਖਦੇ ਹਾਂ, ਜਿਵੇਂ ਹੁਣ ਵਾਵਾ, ਵਾਵੇ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਸਵੈ ਜੀਵਨੀ, ਤਾਂ ਉੱਥੇ ਆਪਾਂ ਵਾਵਾ ਪੂਰਾ ਨਹੀਂ ਲਿਖਦੇ, ਸਵੈ ਜੀਵਨੀ। ਸਵੈ ਜੀਵਨੀ ਕੀ ਹੁੰਦੀ ਆ? ਜਦੋਂ ਕੋਈ ਵੀ ਮਤਲਬ ਲੇਖਕ ਜਾਂ ਕੋਈ ਵੀ, ਜਿਵੇਂ ਮਿਲਖਾ ਸਿੰਘ ਆ, ਉਹਨਾਂ ਨੇ ਆਪਣੇ ਜੀਵਨ ਬਾਰੇ ਆਪ ਲਿਖਿਆ ਹੁੰਦਾ ਸਵੈ, ਤੇ ਇੱਥੇ ਮਤਲਬ ਪੈਰ 'ਚ ਆ ਗਿਆ, ਇਹਨਾਂ ਨੂੰ ਕਹਾਂਗੇ ਦੁੱਤ ਅੱਖਰ। ਜਿਵੇਂ ਰਾਰੇ ਤੇ ਆ ਗਿਆ, ਜਿਵੇਂ ਆਪਾਂ ਕਹਿੰਦੇ ਸ਼੍ਰੀਮਾਨ, ਸ਼੍ਰੀਮਾਨ, ਤਾਂ ਰਾਰਾ ਆਪਾਂ ਪੈਰ 'ਚ ਪਾਉਣੇ ਆ ਦਾ। ਹਾਹੇ ਤੇ ਆਪਣਾ ਆ ਗਿਆ, ਜਿਵੇਂ ਹਾਹੇ ਤੇ ਆ ਗਿਆ ਹੜ, ਸੌਰੀ ਹੜ, ਤਾਂ ਇੱਥੇ ਇਹ ਪੈਰ 'ਚ ਪੈਂਦੇ ਨੇ। ਇਸ ਤਰੀਕੇ ਨਾਲ ਇਹ ਕੀ ਨੇ? ਸਾਡੇ ਦੁੱਤ ਅੱਖਰ ਨੇ। ਅਗਲਾ ਸਵਾਲ, ਜਿਹੜੀ ਬੋਲੀ ਦੀ ਵਰਤੋਂ ਅਸੀਂ ਹਰ ਰੋਜ਼ ਇੱਕ ਦੂਜੇ ਨਾਲ ਗੱਲਬਾਤ ਕਰਨ ਲਈ ਕਰਦੇ ਹਾਂ, ਉਸ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਹਨੂੰ ਕੀ ਕਿਹਾ ਜਾਂਦਾ ਜਿਹੜੀ ਬੋਲੀ ਤੇ ਆਪਾਂ ਕਰਦੇ ਹਾਂ? ਬੋਲਚਾਲ ਦੀ ਬੋਲੀ, ਲਿਖਤੀ ਦੀ ਬੋਲੀ, ਮਾਂ ਬੋਲੀ ਜਾਂ ਬੋਲੀ। ਮਾਂ ਬੋਲੀ ਜਿਹੜਾ ਵੀ ਬੱਚਾ ਆਪਣੇ ਪਰਿਵਾਰ ਦੇ ਵਿੱਚ ਸਿੱਖਦਾ ਮਾਂ ਬੋਲੀ ਹੈ ਨਾ, ਉਹ ਹੋਊਗਾ, ਚਾਹੇ ਉਹ ਪੰਜਾਬ 'ਚ ਰਹਿ ਰਿਹਾ, ਬਟ ਜੇ ਉਹਨਾਂ ਦੀ ਫੈਮਿਲੀ ਦੇ ਵਿੱਚ ਕੋਈ ਮਤਲਬ ਆਪਣੇ ਪ੍ਰਵਾਸੀ ਭਾਈਚਾਰੇ 'ਚੋਂ ਆਏ ਨੇ ਹੈ ਨਾ, ਤਾਂ ਉਹਨਾਂ ਦੀ ਆਪਦੀ ਬੋਲੀ ਹੋਊਗੀ। ਯੂਪੀ ਬਿਹਾਰ ਵਾਲਿਆਂ ਦੀ ਆਪਣੀ ਆਪਣੀ ਪੰਜਾਬੀ ਹੁੰਦੀ ਹੈ ਨਾ। ਲਿਖਤੀ ਬੋਲੀ ਜਿੱਥੇ ਵਿਆਕਰਨ ਦੇ ਨਿਯਮਾਂ ਦਾ ਪ੍ਰੋਪਰ ਧਿਆਨ ਕੀਤਾ ਰੱਖਿਆ ਜਾਂਦਾ, ਤੇ ਇੱਥੇ ਵਿਆਕਰਨ ਦੇ ਨਿਯਮ ਲੱਗਦੇ ਨੇ, ਤੇ ਇਹਨੂੰ ਆਪਾਂ ਕਹਾਂਗੇ ਬੋਲਚਾਲ ਦੀ ਬੋਲੀ। ਓਕੇ, ਜਿਹੜੀ ਬੋਲੀ ਬੱਚਾ ਆਪਣੇ ਪਰਿਵਾਰ ਵਿੱਚੋਂ ਸਿੱਖਦਾ ਉਹਨੂੰ ਆਪਾਂ ਕਹਾਂਗੇ ਮਾਂ ਬੋਲੀ। ਓਕੇ, ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਣ ਦੀ ਕਿਸਮ ਹੈ? ਤਾਂ ਇਹਨਾਂ ਚਾਰਾਂ ਦੇ ਵਿੱਚੋਂ ਕਿਹੜੀ ਵਿਸ਼ੇਸ਼ਣ ਦੀ ਕਿਸਮ ਆ? PYQ ਆ। ਇਦਾਂ ਨਹੀਂ ਯਾਦ ਕਰਨੀ ਕਿ ਵਿਸ਼ੇਸ਼ਣ 5 ਤਰ੍ਹਾਂ ਦੇ ਆ, ਕਿਰਿਆ ਵਿਸ਼ੇਸ਼ਣ 8 ਤਰ੍ਹਾਂ ਦੇ ਆ, ਰੱਟਾ ਨਹੀਂ ਲਾਉਣਾ, ਉਹਨਾਂ ਦੀਆਂ ਕੱਲੀਆਂ ਕੱਲੀਆਂ ਕਿਸਮਾਂ ਤੁਹਾਡੇ ਯਾਦ ਹੋਣੀਆਂ ਚਾਹੀਦੀਆਂ। ਤਾਂ ਕਿਹੜੀ ਆ ਤੁਹਾਡੇ ਕੋਲ ਇਹਦੇ ਵਿੱਚੋਂ ਵਿਸ਼ੇਸ਼ਣ ਦੀ ਕਿਸਮ? ਸੰਬੰਧਵਾਚਕ, ਪ੍ਰਸ਼ਨਵਾਚਕ ਵਿਸ਼ੇਸ਼ਣ, ਸਮੂਹਵਾਚਕ ਵਿਸ਼ੇਸ਼ਣ ਜਾਂ ਪਰਿਣਾਮੀ ਵਿਸ਼ੇਸ਼ਣ। ਸੋਚੋ, ਸਮੂਹਵਾਚਕ ਦਾ ਸਾਡੇ ਕੋਲ ਨਾਮ ਹੁੰਦਾ, ਜਿਵੇਂ ਜਮਾਤ, ਜੱਥਾ, ਇਸ ਤਰੀਕੇ ਨਾਲ, ਠੀਕ ਹੈ। ਪ੍ਰਸ਼ਨਵਾਚਕ ਸਾਡੇ ਕੋਲ ਇਹ ਨਾਮ ਹੁੰਦਾ, ਇਹ ਸਾਡੇ ਕੋਲ ਕੀ ਹੁੰਦਾ? ਪੜਨਾਮ। ਪੜਨਾਮ ਦੀ ਕਿਸਮ। ਇਹ ਵੀ ਕੀ ਹੈ ਸਾਡੇ ਕੋਲੇ? ਪੜਨਾਮ ਦੀ ਕਿਸਮ। ਤੇ ਇਹ ਪਰਿਣਾਮੀ ਕੀ ਹੁੰਦਾ ਸਾਡੇ ਕੋਲੇ? ਵਿਸ਼ੇਸ਼ਣ। ਆਪਾਂ ਕੱਲ ਵਾਲੀ ਕਲਾਸ ਦੇ ਵਿੱਚ ਵਿਸ਼ੇਸ਼ਣ ਕਰਿਆ, ਹੁਣ ਆਪਾਂ ਟਾਈਮ ਖਰਾਬ ਨਹੀਂ ਕਰਾਂਗੇ।
ਪੰਜਵਾਂ ਸਵਾਲ, ਵਫਾਦਾਰੀ ਸ਼ਬਦ ਨੂੰ ਨਾਮ ਦੀ ਕਿਹੜੀ ਕਿਸਮ ਵਿੱਚ ਰੱਖਿਆ ਜਾਂਦਾ ਹੈ? ਤਾਂ ਨਾਮ ਦੀਆਂ ਸਾਡੇ ਕੋਲ ਟੋਟਲ ਕਿੰਨੀਆਂ ਕਿਸਮਾਂ ਨੇ? ਪੰਜ ਕਿਸਮਾਂ। ਤਾਂ ਇਹਦੇ ਵਿੱਚ ਜਿਹੜੀ ਵਫਾਦਾਰੀ ਆ, ਵਫਾਦਾਰੀ ਹੋ ਗਈ, ਇਮਾਨਦਾਰੀ ਹੋ ਗਈ, ਸੱਚਾਈ ਹੋ ਗਈ, ਤਾਂ ਇਹ ਕਿਹੜੀ ਕਿਸਮ ਆ? ਖਾਸ ਨਾਮ ਆ ਇਹ। ਇਹਦੇ ਵਿੱਚ ਤਾਂ ਆਪਣੇ ਜਿਵੇਂ ਡਾਕਟਰ ਮਨਮੋਹਨ ਸਿੰਘ, ਮੋਦੀ ਆ ਗਿਆ, ਇੰਡੀਆ ਆ ਗਿਆ, ਪੰਜਾਬ ਆ ਗਿਆ, ਬਠਿੰਡਾ ਆ ਗਿਆ, ਉਹ ਵਾਲੀਆਂ ਚੀਜ਼ਾਂ ਆ ਗਈਆਂ। ਪਦਾਰਥਵਾਚਕ ਨਾਮ, ਇਹਦੇ ਵਿੱਚ ਜਿਹੜੀ ਚੀਜ਼ ਨੂੰ ਕਿਸੇ ਨਾ ਕਿਸੇ ਇਕਾਈ ਦੀ ਸਾਨੂੰ ਲੋੜ ਪਊਗੀ, ਜਿਵੇਂ ਪਾਣੀ, ਰੇਤ, ਇਹ ਵਾਲੀਆਂ। ਆਮ ਨਾਮ ਆ ਗਿਆ। ਆਮ ਨਾਮ ਦੇ ਵਿੱਚ ਜਿਵੇਂ ਕੁੜੀ, ਮੁੰਡਾ, ਯੂਨੀਵਰਸਿਟੀ, ਇਹ ਸਾਰੀਆਂ ਆ ਗਈਆਂ ਆਪਣੇ ਆਮ ਨਾਮ ਚ। ਭਾਵਵਾਚਕ ਨਾਮ, ਹਾਂਜੀ, ਜਿਹੜੀ ਚੀਜ਼ ਨੂੰ ਅਸੀਂ ਟੱਚ ਨਹੀਂ ਕਰ ਸਕਦੇ, ਜਿਹੜੀ ਚੀਜ਼ ਨੂੰ ਅਸੀਂ ਟੱਚ ਨਹੀਂ ਕਰ ਸਕਦੇ, ਹੱਥ ਨਹੀਂ ਲਾ ਸਕਦੇ। ਵਫਾਦਾਰੀ ਫੀਲ ਕੀਤੀ ਜਾ ਸਕਦੀ ਹੈ ਨਾ, ਸੱਚਾਈ ਵੀ ਫੀਲ ਕੀਤੀ ਜਾ ਸਕਦੀ ਹੈ, ਮਿਹਨਤ ਵੀ ਫੀਲ ਕੀਤੀ ਜਾ ਸਕਦੀ ਹੈ, ਦੇਸ਼ ਭਗਤੀ ਵੀ ਫੀਲ ਕੀਤੀ ਜਾ ਸਕਦੀ ਕਿ ਇਹਦੇ ਅੰਦਰ ਦੇਸ਼ ਭਗਤੀ ਆ। ਦੇਸ਼ ਭਗਤ ਚੀਜ਼ ਅਲੱਗ ਹੋਊਗਾ ਕਿ ਜਿਵੇਂ ਆਪਾਂ ਕੋਈ ਵੀ ਕਹਿੰਦੇ ਆ ਕਿ ਉਹ ਬੰਦਾ, ਜਿਵੇਂ ਸ਼ਹੀਦ ਭਗਤ ਸਿੰਘ ਜੀ ਦੇਸ਼ ਭਗਤ ਸਨ, ਓਕੇ, ਤਾਂ ਉਹ ਕੀ ਹੋ ਗਈ? ਦੇਸ਼ ਭਗਤ ਕੋਈ ਬੰਦਾ। ਬਟ ਦੇਸ਼ ਭਗਤੀ ਕਾ ਚ ਆ ਗਿਆ, ਉਹ ਹੋ ਗਿਆ ਭਾਵਵਾਚਕ ਦੇ ਵਿੱਚ। ਨਿਰਾ ਅੱਧ ਵਾਟੇ ਖਚਾ ਖਚ ਸ਼ਬਦ ਨੂੰ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਕਿਸਮ ਵਿੱਚ ਰੱਖਿਆ ਜਾਊਗਾ? ਤਾਂ ਇਹ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਕਿਸਮ ਦੇ ਵਿੱਚ ਹੋਊਗਾ? ਖਚਾ ਖਚ, ਤਾਂ ਕੀ ਹੋਊਗਾ? ਇਹ ਸੰਖਿਆਵਾਚਕ ਹੋਊਗਾ। ਸੰਖਿਆਵਾਚਕ ਦਾ ਸੀਗਾ ਕੜੀ ਮੁੜੀ, ਇੱਕ ਵਾਰ, ਬਾਰ-ਬਾਰ, ਹਰ ਰੋਜ਼, ਹਨਾ? ਉਹਦੇ ਵਿੱਚ ਆ ਗਿਆ ਸੀ ਕਾਰਨਵਾਚਕ, ਕਿ ਮੈਂ ਪੜ੍ਹ ਰਿਹਾ ਤਾਂ ਕਿ ਮੈਂ ਮਿਹਨਤ ਕਰਦਾ ਤਾਂ ਕਿ ਮੇਰਾ ਪੇਪਰ ਪਾਸ ਹੋ ਜੇ, ਕਿਸੇ ਕੰਮ ਦੇ ਹੋਣ ਦਾ ਕਾਰਨ ਦੱਸ ਦੇਣਾ। ਓਕੇ, ਕੁੜੀ ਫੇਲ ਹੋ ਗਈ ਕਿਉਂਕਿ ਮਿਹਨਤ ਨਹੀਂ ਕੀਤੀ, ਲਾਈਕ ਇਹ ਵਾਲਾ। ਤੇ ਇਹ ਤੁਹਾਡਾ ਆ ਗਿਆ ਮਿਣਤੀਵਾਚਕ ਜਾਂ ਪਰਿਮਾਣ ਵਾਚਕ ਵਿਸ਼ੇਸ਼ਣ। ਕਿਸੇ ਭਾਵ ਜਾਂ ਜਜ਼ਬੇ ਨੂੰ ਪੇਸ਼ ਕਰਨ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਓਕੇ, ਤਾਂ ਇਹ ਵੀ ਕੀ ਹੁੰਦਾ ਪੁੱਤ? ਇਹ ਵੀ ਸਾਡੀ ਹੈਗੀ ਇੱਕ ਸ਼ਬਦ ਸ਼੍ਰੇਣੀ। ਟੋਟਲ 8 ਸ਼ਬਦ ਸ਼੍ਰੇਣੀਆਂ ਦੇ ਵਿੱਚ ਇੱਕ ਸਾਡੀ ਸ਼ਬਦ ਸ਼੍ਰੇਣੀ ਇਹ ਆ, ਸੌਰੀ, ਵਿਸ਼ਰਾਮ ਚਿੰਨ੍ਹ, ਸੌਰੀ। ਤਾਂ ਇਹਦੇ ਵਿੱਚ ਕਿਹੜੇ ਦੀ ਵਰਤੋਂ ਕੀਤੀ ਜਾਂਦੀ ਹੈ, ਉਹ ਆਪਾਂ ਅੱਗੇ ਕਰਦੇ ਹਾਂ। ਤਾਂ ਇਹ ਇਹਦੇ ਵਿੱਚ ਕੀਤੀ ਜਾਂਦੀ ਸਾਡੀ ਬਿਸਮਿਕ ਦੀ। ਤਾਂ ਬਿਸਮਿਕ ਇਹ ਵਾਲਾ ਚਿੰਨ੍ਹ ਆ ਗਿਆ ਸਾਡਾ। ਇਹਦੇ ਵਿੱਚ ਹੁੰਦਾ ਕਿ ਜਦੋਂ ਆਪਾਂ ਕਿਸੇ ਵੀ ਸਾਡੇ ਮੂੰਹ ਦੇ ਵਿੱਚੋਂ ਜਦੋਂ ਆਪਾਂ ਕੋਈ ਵੀ ਮਤਲਬ ਵਾਕ ਲਿਖਦੇ ਹਾਂ, ਆਪਾਂ ਸਟਾਰਟਿੰਗ ਦੇ ਵਿੱਚ ਕੋਈ ਵੀ ਹਾਏ ਰੱਬਾ, ਕਾਸ਼, ਜੇ ਕਿਤੇ, ਇਹ ਵਾਲੇ ਜਿਹੜੇ ਸਾਡੇ ਮੂੰਹ ਦੇ ਵਿੱਚ ਆਪ ਮੁਹਾਰੇ ਸ਼ਬਦ ਆਉਂਦੇ ਨੇ, ਉਹ ਆਪਾਂ ਸਟਾਰਟਿੰਗ ਦੇ ਵਿੱਚ ਰੱਖਦੇ ਆ ਨਾ, ਉਹ ਤੋਂ ਬਾਅਦ ਇਹ ਆਪਾਂ ਸਿੰਬਲ ਦਿੰਨੇ ਹੀ ਦਿੰਨੇ ਆ। ਇਹ ਹੁੰਦਾ ਜਦੋਂ ਆਪਾਂ ਕੋਈ ਵੀ ਵਾਕ ਕੰਪਲੀਟ ਕਰਤਾ, ਉਹਦੇ ਐਂਡ ਦੇ ਵਿੱਚ ਡੰਡੀ। ਇੱਥੇ ਹੁੰਦਾ ਜਦੋਂ ਵੀ ਕੋਈ ਆਪਾਂ ਸਵਾਲ ਪੁੱਛ ਲਿਆ, ਜਿਵੇਂ ਆਪਾਂ ਕੱਲ ਵਾਲੇ ਚ ਕਰਿਆ ਸੀਗਾ, ਤੇ ਇਹ ਹੁੰਦਾ ਕੌਮਾ ਥੋੜਾ ਜਿਹਾ ਗੈਪ ਰੱਖਣ ਲਈ, ਥੋੜਾ ਜਿਹਾ ਗੈਪ ਰੱਖਣ ਲਈ ਇਹ ਉਦੋਂ ਬਾਅਦ ਤੇ ਇਹ ਪੂਰਾ ਗੈਪ ਇਹ ਵਾਲਾ। ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸਮੂਹਵਾਚਕ ਨਾਮ ਨਹੀਂ ਹੈ? ਤਾਂ ਨਾਮ ਹੈਗੇ ਨੇ ਸਾਡੇ ਕੋਲੇ ਪੰਜ, ਤਾਂ ਸਮੂਹਵਾਚਕ ਜਾਂ ਇਕੱਠਵਾਚਕ ਦੋਵਾਂ 'ਚ ਕੁਝ ਵੀ ਕਹਿ ਸਕਦੇ ਨੇ। ਅਰਦਾਸ, ਬੱਗ, ਡਾਰ, ਟੋਲੀ। ਟੋਲੀ ਹੁਣ ਇੱਕ ਬੱਚਾ ਖੜਾ ਉਹਨੂੰ ਆਪਾਂ ਟੋਲੀ ਨਹੀਂ ਕਵਾਂਗੇ, ਜਿਹਦੇ ਵਿੱਚ ਦੋ ਜਾਂ ਦੋ ਤੋਂ ਵੱਧ ਬੱਚੇ ਹੋਣ। ਓਕੇ, ਡਾਰ ਜਿਹੜੇ ਪੰਛੀ ਉੱਡਦੇ ਨੇ, ਬੱਗ ਜਿਹੜੇ ਚਾਰ ਮਤਲਬ ਪੈਰਾਂ ਵਾਲੇ ਜਾ ਰਹੇ ਨੇ, ਤਾਂ ਇਹਦਾ ਆਨਸਰ ਹੋਣਾ ਸੀ ਅਰਦਾਸ। ਅਰਦਾਸ ਨਹੀਂ ਹੈ। ਬਾਕੀ ਸਾਰੇ ਕੀ ਨੇ? ਸਮੂਹਵਾਚਕ ਜਾਂ ਇਕੱਠਵਾਚਕ।
ਬਣਤਰ ਦੇ ਪੱਖ ਤੋਂ ਯੋਜਕ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਬਣਤਰ ਦੇ ਪੱਖ ਤੋਂ ਆਪਾਂ ਪਿੱਛੇ ਦੇਖਿਆ, ਬਣਤਰ ਦੇ ਪੱਖ ਤੋਂ ਸਾਡੇ ਕੋਲ ਯੋਜਕ ਦੀਆਂ ਕਿੰਨੀਆਂ ਕਿਸਮਾਂ ਹੈਗੀਆਂ ਨੇ? ਤਿੰਨ। ਕਿਹੜੇ ਸੀਗੇ ਸਾਡੇ ਕੋਲੇ? ਇਕਹਿਰੇ, ਸੰਯੁਕਤ ਜਾਂ ਟੁੱਟਵੇਂ। ਤਾਂ ਇਹਦੇ ਵਿੱਚ ਸੀਗੀਆਂ ਤਿੰਨ। ਪੜਨਾਮ ਸਾਡੇ ਕੋਲੇ ਹੁੰਦੇ ਨੇ 6 ਪ੍ਰਕਾਰ ਦੇ, ਨਾਮ ਜਾਂ ਵਿਸ਼ੇਸ਼ਣ ਹੁੰਦਾ ਸਾਡੇ ਕੋਲੇ 4 ਪ੍ਰਕਾਰ ਦਾ। ਕਿਹੜਾ ਜੁੱਟ ਸਹੀ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਜੁੱਟ ਸਹੀ ਨਹੀਂ? ਵੀਡੀਓ ਰੋਕੋ ਤੇ ਆਨਸਰ ਕਰੋ। ਲੋਹਾ ਪਦਾਰਥਵਾਚਕ, ਇਹਦੇ ਵਿੱਚ ਆਪਾਂ ਇਹ ਲੋਹਾ, ਲੋਹੇ ਨੂੰ ਆਪਾਂ ਇਦਾਂ ਨਹੀਂ ਕਹਿ ਸਕਦੇ ਇੱਕ ਲੋਹਾ, ਦੋ ਲੋਹਾ, ਤਿੰਨ ਲੋਹਾ। ਆਪਾਂ ਕਹਾਂਗੇ ਇੱਕ ਮਣ ਲੋਹਾ, ਦੋ ਮਣ ਲੋਹਾ, ਤਾਂ ਨਾਲ ਕੋਈ ਨਾ ਕੋਈ ਸਾਨੂੰ ਵੇਟ ਦੀ ਇਕਾਈ ਕਰਨੀ ਪਊਗੀ। ਜੇ ਇੱਥੇ ਪਾਣੀ ਵੀ ਆ ਜਾਂਦਾ ਤਾਂ ਪਾਣੀ ਨੂੰ, ਚਾਹੇ ਦੁੱਧ ਆ ਜਾਂਦਾ, ਚਾਹੇ ਕੱਪੜਾ ਆ ਜਾਂਦਾ। ਜੇ ਇੱਥੇ ਕੱਪੜਾ ਵੀ ਹੁੰਦਾ ਤਾਂ ਕੱਪੜਾ ਵੀ ਕੀ ਹੈ? ਪਦਾਰਥਵਾਚਕ, ਕਿਉਂਕਿ ਆਪਾਂ ਕਹਾਂਗੇ 1 ਮੀਟਰ ਕੱਪੜਾ, 2 ਮੀਟਰ ਕੱਪੜਾ। ਓਕੇ, ਕੱਪੜੇ ਤੋਂ ਸੂਟ ਬਣ ਗਿਆ, ਆਮ ਨਾਮ ਚ ਵਗ ਜੂਗਾ, ਠੀਕ ਆ। ਤੇ ਜੱਥਾ, ਜੱਥੇ ਦੇ ਵਿੱਚ ਤਾਂ ਉਹੀ ਆਪਾਂ ਦੋ ਜਾਂ ਦੋ ਤੋਂ ਵੱਧ ਜਿੱਥੇ ਲੋਕ ਹੋਣ ਤਾਂ ਉਹਨੂੰ ਆਪਾਂ ਕਹਾਂਗੇ ਸਮੂਹਵਾਚਕ। ਹਰਜੀਤ ਕੀ ਆ? ਖਾਸ ਨਾਮ ਆ। ਸੁੱਖ, ਸੁੱਖ ਹੈਗਾ ਸਾਡਾ ਭਾਵਵਾਚਕ, ਕਿਉਂਕਿ ਆਪਾਂ ਇਹਨੂੰ ਟੱਚ ਨਹੀਂ ਕਰ ਸਕਦੇ। ਤੇ ਆਮ ਨਾਮ ਹੁੰਦਾ ਜਿਵੇਂ ਆਪਾਂ ਕਹਾਂਗੇ ਕੋਈ ਵੀ ਕੁੜੀ ਕਹਿਤਾ, ਮੁੰਡਾ ਕਹਿਤਾ, ਕੋਈ ਸ਼ਹਿਰ ਕਹਿਤਾ, ਇਹ ਵਾਲੇ ਸਾਡੇ ਆਗੇ ਆਮ ਨਾਮ। ਹੇਠ ਲਿਖੇ ਵਾਕਾਂ ਵਿੱਚੋਂ ਕਿਸ ਕਿਸ ਵਿੱਚ ਗੁਣਵਾਚਕ ਵਿਸ਼ੇਸ਼ਣ ਦੀ ਵਰਤੋਂ ਨਹੀਂ ਹੋਈ? ਤਾਂ ਵਿਸ਼ੇਸ਼ਣ ਕਿੰਨਾ ਸਾਡੇ ਕੋਲੇ? ਪੰਜ ਪ੍ਰਕਾਰ ਦਾ। ਉਹਦੇ ਵਿੱਚ ਜਿਹੜੀ ਸਾਡੀ ਪਹਿਲੀ ਕਿਸਮ ਆ ਜਾਂਦੀ ਹੈ, ਉਹ ਹੁੰਦੀ ਹੈ ਸਾਡੇ ਕੋਲੇ ਗੁਣਵਾਚਕ ਵਿਸ਼ੇਸ਼ਣ। ਤੇ ਗੁਣਵਾਚਕ ਵਿਸ਼ੇਸ਼ਣ ਅੱਗੇ ਕਿੰਨੇ ਤਰ੍ਹਾਂ ਦਾ ਸਾਡੇ ਕੋਲੇ? ਤਿੰਨ ਤਰ੍ਹਾਂ ਦਾ। ਇਕੱਲੇ ਦੀ ਤੁਲਨਾ, ਦੋ ਦੇ ਵਿੱਚ ਤੁਲਨਾ, ਇੱਕ ਦੀ ਸਾਰਿਆਂ ਦੇ ਨਾਲ ਤੁਲਨਾ। ਓਕੇ, ਉਹ ਮੇਰਾ ਮਿੱਤਰ ਹੈ, ਗੁਣਵਾਚਕ ਵਿਸ਼ੇਸ਼ਣ। ਓਕੇ, ਉਸ ਨੂੰ ਚੋਰੀ ਦੀ ਮਾੜੀ ਆਦਤ ਹੈ। ਸ਼ਹਿਰੀ ਲੋਕ ਦੇਰ ਨਾਲ ਸੌਂਦੇ ਹਨ। ਅੱਜ ਉਸ ਨੇ ਕਾਲੀ ਪੱਗ ਬੰਨ੍ਹੀ ਹੈ। ਇਹਨਾਂ ਦੇ ਵਿੱਚੋਂ ਵਿਸ਼ੇਸ਼ ਮਤਲਬ ਕਿਰਿਆ ਗੁਣਵਾਚਕ ਵਿਸ਼ੇਸ਼ਣ ਦੀ ਵਰਤੋਂ ਨਹੀਂ ਹੋਈ। ਤਾਂ ਇਹਦੇ ਵਿੱਚ ਜਿਹੜਾ ਕਿ ਮਤਲਬ ਕਿਸੇ ਚੀਜ਼ ਦਾ ਅੱਗੇ ਕਿਸੇ ਵੀ ਚੀਜ਼ ਦਾ ਪੱਗ, ਪੱਗ ਦਾ ਕੀ ਦੱਸਦਾ? ਇੱਕ ਵਿਸ਼ੇਸ਼ਤਾ ਦੱਸਦੀ ਕਿ ਪੱਗ ਕੀ ਹੈ? ਕਾਲੀ ਆ। ਸ਼ਹਿਰੀ ਲੋਕ ਦੇਰ ਨਾਲ ਸੌਂਦੇ ਨੇ, ਸੌਣ ਦਾ ਕੀ ਮਤਲਬ ਜਿਹੜਾ ਸੌਂਦੇ ਨੇ ਉਹ ਕੀ ਆ? ਦੇਰ ਨਾਲ ਸੌਂਦੇ ਨੇ। ਓਕੇ, ਟਾਈਮ ਦੇ ਵਿੱਚ ਦੇਰੀ ਕਰਦੇ ਨੇ। ਚੋਰੀ, ਚੋਰੀ ਵੀ ਕੀ ਆ? ਮਾੜੀ ਆਦਤ ਆ, ਠੀਕ ਆ। ਚੋਰੀ ਦਾ ਅੱਗੇ ਦੱਸਦਾ ਕਿ ਚੋਰੀ ਚੰਗੀ ਆਦਤ ਆ ਜਾਂ ਮਾੜੀ। ਕਿਸੇ ਵੀ ਚੋਰੀ ਕੀ ਆ, ਵੈਸੇ ਚੋਰੀ ਨੂੰ ਆਪਾਂ ਮਤਲਬ ਦੇਖ ਸਕਦੇ, ਕੋਈ ਚੀਜ਼ ਚੋਰੀ ਹੋ ਗਈ ਉਹਨਾਂ ਦਾ ਟੱਚ ਕਰ ਸਕਦੇ ਹਾਂ ਕਿ ਕਿਸੇ ਦੇ ਘਰੋਂ ਗਹਿਣੇ ਚੋਰੀ ਹੋ ਗਈ, ਬਟ ਚੋਰੀ ਕੀ ਹੈ? ਭਾਵਵਾਚਕ। ਕਿਸੇ ਨਾਮ ਜਾਂ ਪੜਨਾਮ ਦੀ ਅੱਗੇ ਆ ਕੇ ਵਿਸ਼ੇਸ਼ਤਾ ਦੱਸਣ ਵਾਲੇ ਨੂੰ ਆਪਾਂ ਵਿਸ਼ੇਸ਼ਣ ਕਵਾਂਗੇ, ਠੀਕ ਆ। ਉਹ ਮੁੰਡਾ ਮੇਰਾ ਮਿੱਤਰ ਹੈ, ਤਾਂ ਇਹਦਾ ਆਨਸਰ ਆਉਣਾ ਸੀਗਾ ਊੜਾ। ਇਹਨਾਂ ਦੇ ਵਿੱਚੋਂ ਕਿਹੜਾ ਗਲਤ ਆ? ਜਿਹੜੇ ਇਹ ਹੈਗਾ ਤੁਹਾਡਾ ਐਕਸਾਈਜ਼ ਦਾ 2023 ਦਾ PYQ। Okay, ਜਿਹੜੇ ਬੱਚੇ ਆਧੁਨਿਕ ਆਪਾਂ ਕਲਾਸਾਂ ਪਾਈਆਂ ਉਹਨਾਂ ਨੂੰ ਪੂਰਾ ਡਿਟੇਲ ਚ ਕਰੋ। ਤਾਂ ਇਹਦੇ ਵਿੱਚ ਕਿਹਾ ਸੀ ਕਿ ਇਹਨਾਂ ਵਿੱਚੋਂ ਕਿਹੜਾ ਗਲਤ ਜੋੜ ਆ। ਨੋਵਲਕਾਰ ਨਾਨਕ ਸਿੰਘ, ਹਾਂਜੀ, ਨਾਨਕ ਸਿੰਘ ਨੂੰ ਦਾ ਪਿਤਾ ਕਿਹਾ ਜਾਂਦਾ ਨੋਵਲ ਦਾ, ਕਿਉਂਕਿ ਨੋਵਲ ਦਾ ਮੁੱਢ ਕਿੰਨਾ ਤੋਂ ਬੱਝਿਆ? ਭਾਈ ਵੀਰ ਸਿੰਘ ਜੀ ਤੋਂ ਬੱਝਿਆ। ਭਾਈ ਵੀਰ ਸਿੰਘ ਜੀ ਨੇ ਨੋਵਲ ਦਾ ਮੁੱਢ ਆਪਣੇ ਇਹਦੇ ਨੋਵਲ ਆਇਆ ਕਿੰਨਾ ਨਾਲ? ਨੋਵਲ ਵੀ ਕੀ ਹੈ? ਇੱਕ ਕਾਵਿ ਰੂਪ ਆ। ਨੋਵਲ ਆਇਆ ਕਿੰਨਾ ਨਾਲ? ਅੰਗਰੇਜ਼ਾਂ ਨਾਲ ਆਇਆ। ਉਦੋਂ ਪਹਿਲਾਂ ਸਾਡੇ ਕੋਲ ਨੋਵਲ ਵਰਗਾ ਕੋਈ ਵੀ ਕਾਵਿ ਰੂਪ ਨਹੀਂ ਸੀ, ਅੰਗਰੇਜ਼ਾਂ ਨਾਲ ਆਇਆ। ਅੰਗਰੇਜ਼ਾਂ ਨੇ ਜਦੋਂ ਆਪਣੇ ਤੇ ਕੀ ਮਤਲਬ ਕਬਜ਼ਾ ਕੀਤਾ ਤਾਂ ਉਦੋਂ ਉਹਨਾਂ ਨੇ ਉਹ ਹੁੰਦਾ ਨਾ ਕਿ ਇੱਕ ਤਾਂ ਤਲਵਾਰ ਨਾਲ ਕਿਸੇ ਤੇ ਰਾਜ ਕਰਨਾ ਤੇ ਇੱਕ ਕਲਮ ਨਾਲ ਰਾਜ ਕਰਨਾ। ਜਿਹਦੇ ਉਹਨਾਂ ਨੇ ਸਾਡੇ ਉੱਤੇ ਕਲਮ ਨਾਲ ਹੀ ਸਾਡੀ ਸਾਰੀ ਮਤਲਬ ਜਿੰਨਾ ਵੀ ਸਾਨੂੰ ਸਾਡੇ ਸਿੱਖ ਸਮਾਜ ਦੇ ਵਿੱਚ, ਸਾਡੇ ਪੰਜਾਬੀ ਸੱਭਿਆਚਾਰ 'ਚ ਯਕੀਨ ਸੀ, ਉਹ ਸਾਰੇ ਚੀਜ਼ਾਂ ਤੇ ਕਾਟਾ ਮਾਰ ਕੇ ਉਹਨਾਂ ਨੇ ਕਿਹਾ ਕਿ ਅਸੀਂ ਬੈਸਟ ਹਾਂ, ਅਸੀਂ ਰਾਜ ਕਰਨ ਵਾਲੀ ਸ਼੍ਰੇਣੀ ਹਾਂ ਤੇ ਅਸੀਂ ਹੀ ਤੁਹਾਨੂੰ ਕੀ ਮਤਲਬ ਅੱਗੇ ਤਰੱਕੀ ਵੱਲ ਲੈ ਕੇ ਜਾਵਾਂਗੇ। ਤਾਂ ਉਹਨਾਂ ਨੇ ਨੋਵਲ ਵਗੈਰਾ ਲਿਖਿਆ। ਹੁਣ ਨੋਵਲ ਕੋਈ ਕਹਾਣੀ ਤਾਂ ਬਹੁਤ ਛੋਟੀ ਹੁੰਦੀ, ਨੋਵਲ ਕਾਫੀ ਲੰਬਾ ਹੁੰਦਾ। ਜਦੋਂ ਬੰਦਾ ਪੜ੍ਹੀ ਜਾਊਗਾ ਉਹ ਚੀਜ਼ ਨੂੰ ਬਾਰ-ਬਾਰ ਤੇ ਉਹਨੂੰ ਬਾਕੀ ਹੀ ਲੱਗਣ ਲੱਗ ਜੂਗਾ ਕਿ ਓਕੇ, ਇਹ ਬਾਕੀ ਹੀ ਬੈਸਟ ਨੇ, ਇਹਨਾਂ ਨੂੰ ਰੱਬ ਨੇ ਕਿ ਮਤਲਬ ਇੰਨਾ ਵਾਈਟ ਬਣਾਇਆ ਤੇ ਇਹ ਬਾਕੀ ਰਾਜ ਕਰਨ ਵਾਲੀ ਸ਼੍ਰੇਣੀ ਆ। ਤਾਂ ਉਹ ਇਸ ਤਰੀਕੇ ਨਾਲ ਦੇ ਨੋਵਲ ਲਿਖਦੇ ਸੀਗੇ। ਤਾਂ ਭਾਈ ਵੀਰ ਸਿੰਘ ਨੇ ਕਿਹਾ ਕਿ ਨਹੀਂ, ਅਸੀਂ ਵੀ ਬੈਸਟ ਹਾਂ, ਅਸੀਂ ਵੀ ਇੰਨਾ ਕਰਿਆ। ਤਾਂ ਭਾਈ ਵੀਰ ਸਿੰਘ ਨੇ ਜਿੰਨੇ ਵੀ ਆਪਣੇ ਚਾਰ ਨੋਵਲ ਲਿਖੇ, ਚਾਰੇ ਨੋਵਲ ਸਿੱਖ ਸਮਾਜ ਦੇ ਵਿੱਚ ਸੁਧਾਰ ਕਰਨ ਲਈ ਲਿਖੇ, ਕਿ ਧਰਮ ਦੇ ਆਸੇ-ਪਾਸੇ ਸੀਗੇ, ਹਨਾ। ਜਦੋਂ ਨਾਨਕ ਸਿੰਘ ਨੇ ਕਲਮ ਚੱਕੀ ਤਾਂ ਨਾਨਕ ਸਿੰਘ ਨੇ ਨੋਵਲ ਲਿਖਿਆ ਤੇ ਨਾਨਕ ਸਿੰਘ ਦੇ ਨੋਵਲ ਦੇ ਵਿੱਚ ਗੈਰ ਸਿੱਖ ਪਾਤਰ ਵੀ ਆਏ। ਤਾਂ ਮਤਲਬ ਜਿਵੇਂ ਹਿੰਦੂ ਪਾਤਰ ਹੋ ਗਏ, ਮੁਸਲਿਮ ਭਾਈਚਾਰੇ ਚ ਪਾਤਰ ਹੋ ਗਏ। ਤਾਂ ਨੋਵਲ ਨੂੰ ਹਰੇਕ ਵਰਗ ਨੇ ਪੜ੍ਹਿਆ। ਤੇ ਭਾਈ ਜਿਹੜਾ ਨਾਨਕ ਸਿੰਘ ਸੀਗਾ, ਨਾਨਕ ਸਿੰਘ ਨੇ ਉਹ ਟੌਪਿਕ ਚੱਕੇ, ਜਿਵੇਂ ਬੇਰੁਜ਼ਗਾਰੀ ਹੋ ਗਈ, ਵਿਧਵਾ ਵਿਆਹ ਹੋ ਗਿਆ, ਛੋਟੀ ਉਮਰ 'ਚ ਵਿਆਹ ਹੋ ਗਿਆ, ਇਹ ਵਾਲੀਆਂ ਚੀਜ਼ਾਂ ਨੂੰ, ਸ਼ਹਿਰੀ ਸਮੱਸਿਆ ਹੋ ਗਈ ਔਰਤ ਦੀ, ਹਨਾ, ਜੋ ਵੀ ਸੀਗਾ ਉਸ ਟਾਈਮ ਸਮਾਜ ਦੇ ਵਿੱਚ, ਉਹ ਚੀਜ਼ਾਂ ਨੂੰ ਦੱਸਿਆ। ਤਾਂ ਕਰਕੇ ਨਾਨਕ ਸਿੰਘ ਨੂੰ ਨੋਵਲ ਦਾ ਪਿਤਾ ਕਿਹਾ ਜਾਂਦਾ। ਭਾਈ ਵੀਰ ਸਿੰਘ ਦੇ ਸਭ ਤੋਂ ਪਹਿਲਾਂ ਸਾਨੂੰ ਪੰਜਾਬੀ ਦੇ ਵਿੱਚ ਚਾਰ ਨੋਵਲ ਮਿਲਦੇ ਨੇ। ਨੋਵਲ ਦਾ ਮੁੱਢ ਭਾਈ ਵੀਰ ਸਿੰਘ ਨਾਲ ਬੱਝਦਾ, ਪਿਤਾ ਕਿਹਨੂੰ ਕਹਿੰਦਾ? ਨਾਨਕ ਸਿੰਘ ਨੂੰ। ਓਕੇ, ਇਹ ਠੀਕ ਆ ਸਾਡਾ। ਅੰਮ੍ਰਿਤਾ ਪ੍ਰੀਤਮ, ਅੰਮ੍ਰਿਤਾ ਪ੍ਰੀਤਮ ਨੇ ਨੋਵਲ ਵੀ ਲਿਖਿਆ, ਬਟ ਜਿਵੇਂ ਹੁਣ ਆਪਾਂ ਪਿੰਜਰ ਦੇਖਦੇ ਆ, ਅੰਮ੍ਰਿਤਾ ਪ੍ਰੀਤਮ ਦੇ ਕੁਛ ਕੁ ਨੋਵਲ ਹੈ ਵਧੀਆ, ਠੀਕ ਆ, ਹਨਾ, ਬਟ ਜਿਹੜੀ ਪਛਾਣ ਬਣੀ ਇਹਨਾਂ ਦੀ ਕਵਿਤਾ ਦੇ ਤੌਰ ਤੇ ਬਣੀ ਆ। ਓਕੇ, ਇਹਨਾਂ ਨੂੰ ਜਿਵੇਂ ਆਪਾਂ ਦੇਖਦੇ ਹਾਂ ਸਾਹਿਤ ਅਕੈਡਮੀ ਅਵਾਰਡ ਵਗੈਰਾ, ਹਨਾ, ਤਾਂ ਇਹਨਾਂ ਦੇ ਇਹਦੇ ਵਿੱਚ ਵਧੀਆ ਸੀ। ਸੰਤ ਸਿੰਘ ਸੇਖੋਂ, ਇਹ ਕੀ ਆ? ਕਹਾਣੀਕਾਰ। ਕਹਾਣੀਕਾਰ ਦੇ ਵਿੱਚ ਵੀ ਕਿਹੜਾ? ਲਘੂ ਕਹਾਣੀਕਾਰ। ਕਹਾਣੀ ਇੱਕ ਤਾਂ ਵੱਡੀ ਹੁੰਦੀ ਆ। ਵੈਸੇ ਵੀ ਜਿਵੇਂ ਜਿਵੇਂ ਟਾਈਮ ਬੀਤਦਾ, ਅੱਜ ਦੇ ਟਾਈਮ ਦੇ ਵਿੱਚ ਵੀ ਜੇ ਆਪਾਂ ਕਹਿ ਦਈਏ ਕਿ ਤੁਸੀਂ ਆਹ ਮਤਲਬ ਸੰਡੇ ਆ, ਤੁਸੀਂ ਆਹ ਬੁੱਕ ਪੜ੍ਹੋ, ਤੁਸੀਂ ਨੋਵਲ ਨਾਲੋਂ ਕਹਾਣੀ ਪੜ੍ਹਨਾ ਪਸੰਦ ਕਰੋਗੇ। ਕਹਾਣੀ ਨਾਲੋਂ ਵੀ ਤੁਸੀਂ ਛੋਟੀ ਕਹਾਣੀ ਜਿਹੜੀ ਕਿ ਮਤਲਬ ਹੋਵੇ 20-25 ਪੇਜਾਂ ਦੀ, ਉਹ ਕਿ ਅਸੀਂ ਇਹ ਪੜ੍ਹਨੀ ਆ, ਠੀਕ ਆ। ਤਾਂ ਲਘੂ ਕਹਾਣੀਕਾਰ ਆ ਸਾਡਾ ਸੰਤ ਸਿੰਘ ਸੇਖੋਂ। ਬਲਵੰਤ ਗਾਰਗੀ, ਬਲਵੰਤ ਗਾਰਗੀ ਕੀ ਹੈ? ਨਾਟਕਕਾਰ ਆ। ਬਲਵੰਤ ਗਾਰਗੀ ਨੇ ਆਲੋਚਕ ਨਹੀਂ ਹੈਗਾ, ਆਲੋਚਕ ਆਪਣੇ ਕੋਲ ਅਲੱਗ ਹੈਗੇ ਨੇ, ਜਿਵੇਂ ਹਰਭਜਨ ਸਿੰਘ ਵਰਗੇ ਆਲੋਚਕ ਨੇ। ਤਾਂ ਬਲਵੰਤ ਗਾਰਗੀ ਕੀ ਹੈ? ਸਾਡਾ ਨਾਟਕਕਾਰ ਆ। ਤੇ ਇਹਦਾ ਆਨਸਰ ਆਉਣਾ ਸੀਗਾ ਨਾਟਕ, ਸੱਸਾ। ਉਹਨਾਂ ਨੇ ਆਪਸ ਵਿੱਚ ਸਮਝੌਤਾ ਕਰ ਲਿਆ। ਵਾਕ ਵਿੱਚ ਆਪਸ ਸ਼ਬਦ ਦੀ ਕਿਹੜੀ ਕਿਸਮ ਦਾ ਪੜਨਾਮ ਹੈ? ਪੜਨਾਮ ਹੁੰਦਾ ਸਾਡੇ ਕੋਲ 6 ਪ੍ਰਕਾਰ ਦਾ, ਆਪਾਂ ਪਿਛਲੀ ਕਲਾਸ 'ਚ ਕਰਿਆ। ਇਹਦੇ ਵਿੱਚ ਇੱਕ ਪੜਨਾਮ ਦੀ ਕਿਸਮ ਹੁੰਦੀ ਹੈ ਸਾਡੇ ਕੋਲ ਨਿੱਜਵਾਚਕ, ਨਿੱਜਵਾਚਕ ਪੜਨਾਮ। ਨਿੱਜਵਾਚਕ ਪੜਨਾਮ ਦੇ ਵਿੱਚ ਸਾਡੇ ਕੋਲ ਇੱਕ ਸ਼ਬਦ ਆਪ, ਆਪ ਤੋਂ ਆਪਸ ਬਣ ਜੂਗਾ। ਤਾਂ ਉਹਨਾਂ ਨੇ ਆਪਸ ਉਹਨਾਂ, ਉਹਨਾਂ ਕੀ ਆ? ਪੜਨਾਮ। ਪੜਨਾਮ ਦੇ ਨਾਲ ਆ ਕੇ ਵੀ ਉਹਦੀ ਨਿੱਜਤਾ ਦੱਸਦੀ, ਠੀਕ ਆ। ਰਾਮ ਆਪ ਤਿਆਰੀ ਕਰਦਾ ਹੈ, ਕੁੜੀ ਆਪ ਤਿਆਰੀ ਕਰਦੀ ਹੈ, ਗੀਤਾ ਆਪ ਕੰਮ ਕਰਦੀ ਹੈ। ਤਾਂ ਮਤਲਬ ਨਾਮ ਜਾਂ ਪੜਨਾਮ ਦੇ ਨਾਲ ਆ ਕੇ ਉਹਦੀ ਨਿੱਜਤਾ ਦੱਸਣ ਵਾਲੇ ਜਿਹੜੇ ਸ਼ਬਦ ਹੁੰਦੇ, ਉਹਨਾਂ ਨੂੰ ਆਪਾਂ ਪੜਨਾਮ ਦੀ ਕਿਹੜੀ ਸ਼੍ਰੇਣੀ 'ਚ ਰੱਖਦੇ ਹਾਂ? ਨਿੱਜਵਾਚਕ। ਤਾਂ ਇਹਦੇ ਵਿੱਚ ਆਜੂ ਤੁਹਾਡਾ ਨਿੱਜਵਾਚਕ ਪੜਨਾਮ। ਪੁਰਖਵਾਚਕ ਪੜਨਾਮ ਸਾਡੇ ਕੋਲ ਤਿੰਨ ਪ੍ਰਕਾਰ ਦਾ ਹੁੰਦਾ। ਇਹ ਦੋ ਦੇ ਵਿੱਚ ਸੰਬੰਧ, ਰਾਮ ਤਿਆਰੀ ਕਰਦਾ ਹੈ, ਜੋ ਮੁੰਡਾ ਤਿਆਰੀ ਕਰਦਾ ਸੀ ਉਹ ਪਾਸ ਹੋ ਗਿਆ, ਜੋ ਮੁੰਡਾ ਤਿਆਰੀ ਕਰਦਾ ਸੀ, ਤਾਂ ਉਹਨਾਂ ਦੇ ਵਿੱਚ ਸੰਬੰਧ ਦੱਸਦਾ। ਨਿਸ਼ਚੈਵਾਚਕ, ਇਹ ਮੁੰਡਾ ਤਿਆਰੀ ਕਰਦਾ, ਕਿਸੇ ਵਾਰ ਨਿਸ਼ਚੈ ਕਰਕੇ ਦੱਸ ਦੇਣਾ। ਹੇਠ ਲਿਖਿਆਂ ਵਿੱਚੋਂ ਸੰਬੰਧਕ ਸ਼੍ਰੇਣੀ ਦਾ ਜੁੱਟ ਕਿਹੜਾ ਹੈ? ਤਾਂ ਇਹ ਆਪਾਂ ਪਿੱਛੇ ਯੋਜਕ ਦੇਖਿਆ। ਯੋਜਕ ਕੀ ਕਰਦਾ? ਦੋ ਵਾਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ, ਨਾਮ ਨੂੰ ਨਾਮ ਨਾਲ ਜੋੜਨ ਦਾ ਕੰਮ ਕਰਦਾ ਜਾਂ ਨਾਮ ਨੂੰ ਪੜਨਾਮ ਨਾਲ ਜੋੜਨ ਦਾ ਕੰਮ ਕਰਦਾ। ਸੰਬੰਧ ਕੀ ਕਰਦਾ? ਜਿਹੜਾ ਸਟਾਰਟਿੰਗ ਦੇ ਵਿੱਚ ਸਾਡੇ ਕੋਲੇ ਨਾਮ ਜਾਂ ਪੜਨਾਮ ਆ ਗਿਆ, ਜਿਹੜਾ ਸਾਡੇ ਕਰਤਾ ਦਾ ਕੰਮ ਕਰ ਰਿਹਾ, ਉਹਨੂੰ ਵਾਕ ਦੇ ਬਾਕੀ ਸ਼ਬਦਾਂ ਨਾਲ ਜੋੜਨ ਦਾ ਕੰਮ ਕਰਦੇ ਕੀ? ਸੰਬੰਧਕ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਮਤਲਬ ਸੰਬੰਧਕ ਹੈਗਾ? ਕੁਰਸੀ, ਇਹਦੇ ਵਿੱਚ ਜੇ ਤੁਹਾਨੂੰ ਨਹੀਂ ਵੀ ਯਾਦ, ਕੁਰਸੀ ਦਾ ਤੁਹਾਡੇ ਸਿੱਧਾ ਆ ਗਿਆ ਨਾ। ਕੁਰਸੀ ਕੀ ਹੈ? ਨਾਮ। ਨਾਮ ਦੇ ਵਿੱਚ ਵੀ ਕਿਹੜਾ ਆ ਗਿਆ? ਆਮ ਨਾਮ। ਕਿਤਾਬ ਵੀ ਕੀ ਹੈ? ਇੱਕ ਨਾਮ। ਓਕੇ। ਉਹ ਸਾਹਮਣੇ ਨੇੜੇ, ਇਹਦਾ ਕੀ ਮਤਲਬ ਸਾਹਮਣੇ ਇੱਕ ਮਤਲਬ ਦੱਸਦਾ ਨਾ ਕਿ ਮਤਲਬ ਕੋਈ ਕਿਸੇ ਸਥਾਨ ਤੇ ਆ। ਉੱਤੇ ਦੇ ਰਾਹੀਂ, ਉਹਨੇ ਗੀਤਾ ਰਾਹੀਂ ਕਿਤਾਬ ਭੇਜੀ, ਠੀਕ ਹੈ। ਤਾਂ ਇਹ ਤੁਹਾਡਾ ਆ ਗਿਆ ਸੱਸਾ ਆਨਸਰ। ਹੇਠ ਲਿਖੇ ਵਾਕਾਂ ਵਿੱਚੋਂ ਕਿਸ ਵਾਕ ਅੰਦਰ ਨਿਸ਼ਚੈਵਾਚਕ ਪੜਨਾਮ ਦੀ ਵਰਤੋਂ ਹੋਈ ਹੈ? ਓਕੇ, ਤਾਂ ਪੜਨਾਮ ਦੀ ਸਾਡੇ ਕੋਲ 6 ਸ਼੍ਰੇਣੀਆਂ, ਤਾਂ ਇਹਨਾਂ ਦੇ ਵਿੱਚੋਂ ਜੋ ਕਰੇਗਾ ਸੋ ਭਰੇਗਾ, ਨਿਸ਼ਚੈਵਾਚਕ ਕਰਨਾ ਆਪਾਂ। ਜੋ ਕਰੇਗਾ ਸੋ ਭਰੇਗਾ, ਕੌਣ ਕਰੂਗਾ ਆ ਮਤਲਬ ਕੁਛ ਨਹੀਂ ਇੱਥੇ ਪਤਾ। ਮੈਂ ਆਪ ਉਸ ਨੂੰ ਸੱਦਣ ਗਿਆ, ਮੈਂ ਆਪ ਪੜਨਾਮ ਦੇ ਨਾਲ ਆ ਕੇ ਉਹਦੀ ਨਿੱਜਤਾ ਦੱਸਦੇ ਨਹੀਂ, ਇਹਨਾਂ ਨਿਸ਼ਚੈਵਾਚਕ ਪੁੱਛਿਆ। ਤੁਸੀਂ ਕਿਸ ਨੂੰ ਪੁੱਛ ਕੇ ਪਾਣੀ ਪੀਣ ਗਏ? ਤੁਸੀਂ ਕਿਸ ਨੂੰ ਪੁੱਛ ਕੇ, ਓਕੇ, ਸਵਾਲ ਪੁੱਛਿਆ ਇਹਨਾਂ ਨੇ। ਇਹ ਸਾਡੇ ਸਕੂਲ ਦਾ ਮੈਦਾਨ ਹੈ, ਇਹ ਨਿਸ਼ਚੈ ਕਰਤਾ ਕਿ ਇਹ, ਓਕੇ। ਵੈਸੇ ਨਿਸ਼ਚੈਵਾਚਕ ਵੀ ਅੱਗੇ ਦੋ ਪ੍ਰਕਾਰ ਦਾ, ਇੱਕ ਹੁੰਦਾ ਕਿ ਨੇੜੇ ਨਿਕਟਵਰਤੀ, ਇੱਕ ਹੁੰਦਾ ਦੂਰ, ਦੂਰ ਵਾਸਤੇ। ਉਹ ਸਾਡੇ ਸਕੂਲ ਦਾ ਮੈਦਾਨ ਹੈ ਤਾਂ ਦੂਰ ਦੀ ਗੱਲ ਕਰਦੇ ਨਹੀਂ ਸੀ, ਇਹ ਸਾਡੇ ਸਕੂਲ ਦਾ ਮੈਦਾਨ ਹੈ ਤਾਂ ਨੇੜੇ ਦੀ। ਤਾਂ ਪੜਨਾਮ 6 ਪ੍ਰਕਾਰ ਦਾ, ਪੜਨਾਮ ਦੇ ਵਿੱਚ ਨਿਸ਼ਚੈਵਾਚਕ ਪੜਨਾਮ ਅੱਗੇ ਦੋ ਪ੍ਰਕਾਰ ਦਾ। ਰਿਵੀਜ਼ਨ ਨਾਲ ਨਾਲ ਕਰਦੇ ਰਹਿਣਾ। ਹੇਠ ਲਿਖਿਆਂ ਵਿੱਚੋਂ ਕਿਹੜਾ ਵਿਅੰਜਨ ਨਾਸਕੀ ਧੁਨੀ, ਕਿਹੜੇ ਵਿਅੰਜਨ ਵਿੱਚੋਂ ਨਾਸਕੀ ਧੁਨੀ ਸੁਣਾਈ ਨਹੀਂ ਦਿੰਦੀ? ਤਾਂ ਵਿਅੰਜਨ ਸਾਡੇ ਕੋਲ ਹੈਗੇ ਨੇ 38, ਤਾਂ ਇਹਦੇ ਵਿੱਚੋਂ ਸਾਡੇ ਕੋਲੇ 5 ਹੁੰਦੇ ਨੇ ਨਾਸਕੀ ਵਿਅੰਜਨ, ਤਾਂ ਕਿਹੜੇ ਵਿੱਚ ਸੁਣਾਈ ਨਹੀਂ ਦਿੰਦੀ? ਮੰਮਾ, ਨਾਨਾ, ਨੰਨਾ, ਬੱਬਾ। ਇਹਨਾਂ ਦਾ ਮੇਨ ਹੁੰਦਾ, ਜੇ ਤੁਸੀਂ ਨਾਸਕੀ ਨੱਕ ਤੇ ਹੱਥ ਰੱਖ ਕੇ ਤਾਂ ਉਹਨੂੰ ਘੁੱਟ ਕੇ ਬੋਲ ਕੇ ਦੇਖ ਲਿਆ ਕਰੋ। ਜਿਵੇਂ ਮੰਮਾ, ਮੰਮਾ ਨਹੀਂ ਬੋਲਿਆ ਜਾਊਗਾ ਨਾ, ਤਾਂ ਇਹਦੇ ਵਿੱਚ ਆਉਣਾ ਸੀ ਤੁਹਾਡਾ ਬੱਬਾ। ਓਕੇ।
ਪੁਰਖਵਾਚਕ ਪੜਨਾਂਵ ਦਾ ਸਹੀ ਜੁੱਟ ਦੱਸੋ। ਤਾਂ ਪੁਰਖਵਾਚਕ ਪੜਨਾਂਵ ਤਿੰਨ ਪ੍ਰਕਾਰ ਦਾ, ਕੱਲਾ ਪੜਨਾਂਵ 6 ਪ੍ਰਕਾਰ ਦਾ। ਪੁਰਖਵਾਚਕ ਪੜਨਾਂਵ ਤੁਹਾਡੇ ਲੇਬਰ ਦੇ ਪੇਪਰ 'ਚ ਵੀ ਆਇਆ ਸੀਗਾ। ਇਹ ਨਹੀਂ ਮਤਲਬ ਕਦੇ ਵੀ ਸੋਚੀਦਾ ਹੁੰਦਾ ਕਿ ਇੰਨਾ ਸੌਖਾ ਨਹੀਂ ਆਉਂਦਾ। ਜੇ ਤੁਹਾਨੂੰ 15 ਨੰਬਰ ਦੀ ਪੰਜਾਬੀ ਆ ਵੀ ਰਹੀ ਹੈ ਤਾਂ 13 ਨੰਬਰ ਦੀ ਪੰਜਾਬੀ ਹਰੇਕ ਬੱਚਾ ਸਹੀ ਕਰਕੇ ਆਊਗਾ। ਜਿਹੜੀ ਅਸਲੀ ਗੇਮ ਖੜੀ ਹੁੰਦੀ ਉਹ ਲਾਸਟ ਵਾਲੇ 2 ਨੰਬਰਾਂ ਤੇ ਖੜੀ ਹੁੰਦੀ ਹੈ। ਹੁਣ ਤੁਸੀਂ ਦੇਖਿਆ ਲੇਬਰ ਦੇ ਵਿੱਚ ਕਿ ਮਤਲਬ ਕਿੰਨੇ ਬੱਚਿਆਂ ਦੇ ਕਿੰਨੇ ਵਧੀਆ ਨੰਬਰ ਆਏ ਨੇ, ਹਨਾ, ਕਿ ਮਤਲਬ 91 ਨੰਬਰ ਤੱਕ ਆਏ ਨੇ, 91.5 ਨੰਬਰਾਂ ਤੱਕ। ਤਾਂ ਜੇ ਤੁਸੀਂ Punjabi, Punjab GK, computer, math, reasoning ਇਹਦੇ ਵਿੱਚੋਂ ਫੁੱਲ ਸਕੋਰ ਕਰੋਗੇ ਤਾਂ ਫਿਰ ਤੁਸੀਂ ਕਿਤੇ ਟਾਰਗੇਟ ਤੇ ਸੋਚ ਸਕਦੇ ਹੋ। ਓਕੇ, ਤਾਂ ਪੁਰਖਵਾਚਕ ਪੜਨਾਂਵ ਦਾ ਸਹੀ ਜੁੱਟ ਮੈਂ, ਤੂੰ, ਤੁਸੀਂ, ਆਪਸ, ਆਪਣਾ, ਆਪ। ਪੁਰਖਵਾਚਕ ਦੱਸਣਾ ਜੋ, ਜਿਹੜਾ, ਜਿਹੜੀਆਂ, ਮੈਂ, ਤੂੰ, ਕੀ। ਇਹਦੇ ਵਿੱਚ ਜਿਹੜਾ ਸਵਾਲ ਪੁੱਛਿਆ ਹੋਇਆ ਤਾਂ ਇਹਦੇ ਵਿੱਚ ਆਉਣਾ ਸੀਗਾ ਮੈਂ, ਤੂੰ, ਤੁਸੀਂ। ਓਕੇ, ਤਾਂ ਪੁਰਖਵਾਚਕ ਪੜਨਾਂਵ ਕਿੰਨਾ ਹੁੰਦਾ? 3। ਮੈਂ ਜੋ ਗੱਲ ਕਰ ਰਿਹਾ ਹੁੰਦਾ, ਜਿਹਦੇ ਨਾਲ ਗੱਲ ਹੋ ਰਹੀ ਆ, ਮੈਂ ਪੜ੍ਹ ਰਿਹਾ, ਤੂੰ ਅੱਜ ਕੱਲ੍ਹ ਕੀ ਕਰ ਰਿਹਾ, ਉਹ ਅੱਜ ਕੱਲ੍ਹ ਕੀ ਕਰ ਰਿਹਾ। ਇਹਦੇ ਵਿੱਚ ਜਿਵੇਂ ਤੂੰ ਆ ਗਿਆ, ਤੁਸੀਂ ਆ ਗਿਆ, ਮੈਂ ਆ ਗਿਆ। ਓਕੇ, ਤਾਂ ਪੁਰਖਵਾਚਕ ਪੜਨਾਂਵ। ਈਰਖਾ ਨਾਮ ਤੋਂ ਕਿਹੜਾ ਸਹੀ ਵਿਸ਼ੇਸ਼ਣ ਹੈ? ਤਾਂ ਈਰਖਾ ਜਿਹੜਾ ਹੁੰਦਾ, ਈਰਖਾ ਇੱਕ ਨਾਮ ਆ, ਨਾਮ ਤੋਂ ਵੀ ਆਪਣੇ ਵਿਸ਼ੇਸ਼ਣ ਬਣਦੇ ਨੇ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਵਿਸ਼ੇਸ਼ਣ ਸਹੀ ਆ? ਤਾਂ ਈਰਖਾਵਾਦ ਕੁਛ ਨਹੀਂ ਹੁੰਦਾ, ਤਾਂ ਇਹਦੇ ਵਿੱਚ ਆਇਆ ਤੁਹਾਡਾ ਗਲਤੀ ਹੋ ਗਿਆ। ਤਾਂ ਇਹਦੇ ਵਿੱਚ ਆਜੂ ਤੁਹਾਡਾ ਈਰਖਾਵਾਦੀ, ਜਿਹਦੇ ਵਿੱਚ ਜ਼ਿਆਦਾ ਈਰਖਾ ਹੋਵੇ ਤਾਂ ਉਹ ਕੀ ਹੈ? ਈਰਖਾਵਾਦੀ। ਹੇਠ ਲਿਖਿਆਂ ਵਿੱਚੋਂ ਕਿਹੜਾ ਜੁੱਟ ਸਹੀ ਹੈ? ਇਹ ਤੁਹਾਡਾ PYQ ਆ। ਤਾਂ ਇਦਾਂ ਦੇ ਬਹੁਤ ਸਵਾਲ ਪੁੱਛਦੇ ਨੇ। ਆਪਾਂ ਵੇਖਿਆ ਸੀ ਨਾ ਕਿ ਕੋਈ ਵੀ ਜਿਹੜਾ ਸ਼ਬਦ ਆ ਜਾਂਦਾ, ਕੋਈ ਵੀ ਸ਼ਬਦ ਆ ਜਾਂਦਾ, ਉਹਦੇ ਵਿੱਚ ਧੁਨੀ ਕਿਹੜੇ ਪ੍ਰਕਾਰ ਦੀ ਆਉਂਦੀ ਆ। ਇਹਦੇ ਵਿੱਚ ਮਤਲਬ ਸਾਡੇ ਜਿਹੜੇ ਸਵਰਾਂ ਦੇ ਨਾਲ, ਸਾਡੇ ਜਿਹੜੇ ਤਿੰਨ ਸਵਰ ਨੇ, ਊੜਾ, ਆੜਾ, ਈੜੀ, ਇਹਦੇ ਨਾਲ ਫਿਕਸ ਆ। ਜੇ ਇਹਨੂੰ ਆਪਾਂ ਤੋੜਾਂਗੇ, ਚੋਰ ਸ਼ਬਦ ਨੂੰ ਜਦੋਂ ਆਪਾਂ ਤੋੜਾਂਗੇ ਤਾਂ ਇਹਨੇ ਇਸ ਤਰੀਕੇ ਨਾਲ ਟੁੱਟਣਾ। ਊੜੇ ਦਾ ਆਪ ਮੁਹਾਰੇ ਮੂੰਹ ਖੁੱਲ ਜੂ ਜਦੋਂ ਹੋੜਾ ਲੱਗਿਆ ਹੋਊਗਾ। ਜਦੋਂ ਆਪਾਂ ਇਹਨੂੰ ਤੋੜਨਾ ਫੇਰ ਤਾਂ ਇਹਨੇ ਕਿੱਦਾਂ ਟੁੱਟਣਾ? ਇਹਨੇ ਟੁੱਟਣਾ ਇਸ ਤਰੀਕੇ ਨਾਲ। ਈੜੀ ਮਤਲਬ ਫੱਫੇ ਨੂੰ ਸਿਆਰੀ ਦਾ ਉਹ ਈ, ਠੀਕ ਆ। ਇਹਨਾਂ ਨੇ ਕਿਹੜੇ ਤਰੀਕੇ ਨਾਲ ਟੁੱਟਣਾ ਸੀ? ਇਹਨਾਂ ਨੇ ਟੁੱਟਣਾ ਸੀਗਾ ਇਸ ਤਰੀਕੇ ਨਾਲ। ਤੇ ਇਹਦੇ ਵਿੱਚੋਂ ਆ ਸਹੀ ਆ, ਤਾਂ ਇਹ ਚਾਲ ਸ਼ਬਦ ਆ, ਇਹ ਸਹੀ ਆ, ਠੀਕ ਹੈ ਪਤਾ। ਬਾਕੀ ਆਪਾਂ ਕਰਿਆ ਉਦੋਂ ਕਰ ਲਓ, ਮਤਲਬ ਪਿੱਛੇ ਲਾ ਲਿਓ ਕਲਾਸਾਂ। ਥੁੱਕੀ ਵੜੇ ਪਕਾਉਣਾ ਮੁਹਾਵਰੇ ਕਦੋਂ ਵਰਤਿਆ ਜਾਂਦਾ ਹੈ? ਤਾਂ ਇਹਦਾ ਕੀ ਮੀਨਿੰਗ ਆ, ਕਦੋਂ ਵਰਤਿਆ ਜਾਂਦਾ ਹੈ? ਤਾਂ ਇਹਦੇ ਵਿੱਚ ਸਿਰਫ ਗੱਲਾਂ ਨਾਲ ਸਾਰਨਾ, ਸਿਰਫ ਗੱਲਾਂ ਨਾਲ ਸਾਰਨਾ, ਥੁੱਕੀ ਵੜੇ ਪਕਾਉਣਾ, ਕਿ ਇਹਦੇ ਵਿੱਚ ਇਹ ਤੁਹਾਡਾ ਸਹੀ ਆ। ਹਾਸ ਰਸ ਦੀ ਪੁੱਠ ਚੜੀ ਹੋਣਾ ਲਈ ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ ਦੱਸੋ। ਤਾਂ ਉਹ ਕੀ ਹੋ ਜਿਹੜਾ ਹਰ ਟਾਈਮ ਹਾਸ ਰਸ ਦੇ ਆਪਾਂ ਕਹਿੰਦੇ ਕਿ ਇਹਨਾਂ ਹਰ ਟਾਈਮ ਹਾਸਾ ਹਾਸਾ ਠੱਠਾ ਹੀ ਸੁੱਝਦਾ ਇਸ ਬੰਦੇ ਨੂੰ ਤਾਂ ਉਹਨੂੰ ਆਪਾਂ ਕਹਾਂਗੇ ਹਾਸਮਈ।
ਤਾਂ ਇਹਨੂੰ ਕੰਪਲੀਟ ਕਰੋ, ਬਹੁਤ ਵਾਰ ਆਇਆ ਹੋਇਆ ਤੁਹਾਡਾ। ਇਹਦਾ ਕਮੈਂਟ ਜ਼ਰੂਰ ਕਰਿਓ, ਠੀਕ ਆ? ਇਹ ਜਿਹੜੇ ਬੱਚਿਆਂ ਨੇ PYQ ਲਾਏ ਹੋਏ ਨੇ, ਬਾਕੀ ਮਤਲਬ ਕਮੈਂਟ ਦੇ ਵਿੱਚ ਵੀ ਦੱਸੋਗੇ, ਇਹਦੇ ਵਿੱਚ ਜ਼ਰੂਰ ਇਹਨੂੰ ਕੰਪਲੀਟ ਕਰਨਾ। ਉੱਤਮ ਖੇਤੀ, ਮੱਧਮ ਵਪਾਰ। ਤਾਂ ਇੱਥੇ ਮਤਲਬ ਜਿਹੜੀ ਚਾਕਰੀ ਆ, ਉਹਨੂੰ ਕੀ ਮੰਨਿਆ ਜਾਂਦਾ? ਚਲੋ ਮੈਂ ਦੱਸ ਦਿੰਦੀ ਆ, ਫਿਰ ਬੱਚੇ ਕਹਿੰਦੇ ਦੱਸ। ਨਖਿੱਧ ਚਾਕਰੀ। ਓਕੇ, ਸਭ ਤੋਂ ਬੈਸਟ ਕੰਮ ਕੀ ਆ? ਆਪਦੀ ਖੇਤੀ। ਫਿਰ ਜੇ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ ਤਾਂ ਜਿਹੜੀ ਚਾਕਰੀ ਆ ਉਹਦੇ ਆਪਣੇ ਮੱਧਕਾਲ ਦੇ ਇਹ ਉਦੋਂ ਉਹਨਾਂ ਨੂੰ ਕਹਿੰਦਾ ਨਖਿੱਧ ਚਾਕਰੀ। ਅੰਦਰ, ਬਾਹਰ, ਹੇਠਾਂ, ਉੱਤੇ ਜਿਹੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਕਿਸਮ ਵਿੱਚ ਰੱਖਿਆ ਜਾ ਸਕਦਾ ਹੈ? ਬੱਚਾ ਅੰਦਰ ਖੇਡ ਰਿਹਾ, ਕੁੜੀ ਬਾਹਰ ਬੈਠੀ ਪੜ੍ਹ ਰਹੀ ਆ, ਉਹ ਹੇਠਾਂ ਕੰਮ ਕਰ ਰਿਹਾ, ਉਹ ਛੱਤ ਦੇ ਉੱਪਰ ਖੇਡ ਰਿਹਾ। ਤਾਂ ਕਿਸੇ ਵੀ ਕਿਰਿਆ ਅੰਦਰ ਕੀ ਇੱਕ ਥਾਂ ਦਾ ਇੱਕ, ਇਹਨਾਂ ਨੂੰ ਆਪਾਂ ਕੀ ਕਹਾਂਗੇ? ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਉਹ ਸਵੇਰ ਖੇਡ ਰਿਹਾ, ਉਹ ਸ਼ਾਮ ਨੂੰ ਖੇਡ ਰਿਹਾ, ਉਹ ਦੋ ਵਾਰ ਪੜ੍ਹ ਰਿਹਾ, ਉਹ ਤਿੰਨ ਵਾਰ ਪੜ੍ਹ ਰਿਹਾ। ਓਕੇ, ਤਾਂ ਇਹ ਆ ਜਾਣਾ ਸੀ, ਇਹਦਾ ਆਨਸਰ ਆਉਣਾ ਸੀ ਊੜਾ। ਅੱਜ ਸੀ ਟੋਟਲ ਤੁਹਾਡੇ 23 ਸਵਾਲ। ਇਹਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਕਮੈਂਟ ਕਰਕੇ ਕਿੰਨੇ ਤੁਹਾਡੇ ਸਹੀ ਲੱਗੇ ਤੇ ਕਮੈਂਟ ਦੇ ਵਿੱਚ ਦੱਸਣਾ ਕਲਾਸ ਵੀ ਕਿੱਦਾਂ ਲੱਗੀ। ਜੇ ਕਿਸੇ ਬੱਚੇ ਦਾ ਕੋਈ ਥਿਊਰੀ ਦੇ ਵਿੱਚ ਟੌਪਿਕ ਰਹਿੰਦਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਮ, ਸਾਨੂੰ ਆਹ ਵਾਲੀ ਚੀਜ਼ ਕਰਵਾ ਦਿਓ, ਤੇ ਆਪਾਂ ਆਉਣ ਵਾਲੀ ਕਲਾਸਾਂ ਦੇ ਵਿੱਚ ਜ਼ਰੂਰ ਕਰਾਂਗੇ, ਕਿਉਂਕਿ ਵੈਸੇ ਤਾਂ ਮੈਂ PYQ ਤੁਹਾਡੇ ਦੇਖ ਰਹੀ ਹਾਂ, ਕੋਈ ਹੁੰਦਾ ਨਾ ਟੌਪਿਕ, ਆਹ ਟੌਪਿਕ ਸਾਨੂੰ ਨਹੀਂ ਮਿਲ ਰਿਹਾ ਕਿਤੇ ਵੀ YouTube ਤੇ, ਤੇ ਆਪਾਂ ਉਹਨੂੰ ਜ਼ਰੂਰ ਕਰਾਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਵੀਡੀਓ ਲਾਈਕ ਕਰ।